ਆ ਸਿੱਖਿਆ ਕ੍ਰਾਂਤੀ ਦੇ ਬੋਰਡ ਲੱਗੇ ਹੋਏ ਆ, ਆ ਨਿਕਲੀ ਪਈ ਆ ਫੂਕ। ਤਾਂ ਹੁਣ ਕਰ ਕੀ ਰਿਹਾ ਇਹ? ਇਹ ਕੀ ਕਰ ਰਿਹਾ? ਮੋਦੀ ਦੀਆਂ ਪਾਲਿਸੀਆਂ ਨੇ ਨਾ। ਤੁਹਾਡੇ ਕੋਲ ਟੀਚਰ ਹੈਗੇ ਆ ਜਾਂ ਨਹੀਂ ਹੈਗੇ, ਕੋਈ ਮਸਲਾ ਨਹੀਂ ਹੈਗਾ। ਤੁਹਾਡੇ ਕੋਲ ਕਾਲਜ 'ਚ ਰੂਮ ਹੈਗੇ ਆ ਜਾਂ ਨਹੀਂ ਹੈਗੇ, ਕੋਈ ਮਸਲਾ ਨਹੀਂ। ਬਲੈਕ ਬੋਰਡ ਹੈਗਾ ਕਿ ਨਹੀਂ, ਕੋਈ ਮਸਲਾ ਨਹੀਂ। ਤਾਂ ਤੁਸੀਂ ਕੀ ਕਰਨਾ? ਲਾਗੂ ਕਰਨੀ ਹੈ ਜੀ। ਸਿੱਖਿਆ ਮੰਤਰੀ ਸਾਡਾ ਹਿੱਕ ਤੇ ਮਾਰ ਮਾਰ ਕੇ, ਐ ਥੱਪੜ ਮਾਰ ਮਾਰ ਕੇ, ਬਾਹਾਂ ਲੰਮੀਆਂ ਕਰਕੇ, ਐ ਕਹਿੰਦਾ, ਸੀਨਾ ਚੌੜਾ ਕਰ ਕਰਕੇ ਵੀ ਮੈਂ ਇਹ ਭਰਤੀ ਪੂਰੀ ਕਰੀ ਆ। ਸੁਪਰੀਮ ਕੋਰਟ ਨੇ ਕਿਹਾ ਵੀ ਕੇਸ ਡਿਫੈਂਡ ਕਰਨ ਦੇ ਵਿੱਚ ਸਰਕਾਰ ਹਾਰੀ ਹੈ, ਅਸੀਂ ਨਹੀਂ ਹਾਰੇ। ਰਿਸਪੋਂਡੈਂਟ ਕੌਣ ਸੀਗੀ? ਸਰਕਾਰ। ਇੱਕ ਇੱਕ ਹੀਅਰਿੰਗ ਦਾ 20-20 ਲੱਖ ਰੁਪਇਆ ਜਾਂਦਾ ਰਿਹਾ। ਅਸੀਂ ਪੈਸਾ ਲਾਇਆ, ਕਰੋੜਾਂ ਦੇ ਵਿੱਚ ਸਾਡਾ ਪੈਸਾ ਲੱਗ ਗਿਆ। ਆਪਦੀ ਪਾਲਿਸੀ ਲਾਗੂ ਕਰਨੀ ਹੋਵੇ, kejriwal ਜਦੋਂ ਜੇਲ੍ਹ 'ਚ ਸੀ ਉਹਨੂੰ ਛਡਾਉਣਾ ਹੋਵੇ, ਸਿਸੋਦੀਆ ਨੂੰ ਛਡਾਉਣਾ ਹੋਵੇ, ਇਹਨਾਂ ਦੇ ਮੰਤਰੀ ਨੂੰ ਛਡਾਉਣਾ ਹੋਵੇ, ਤੁਸੀਂ ਇਹ ਦੇਖ ਲਓ ਵੀ ਕਿੱਥੋਂ ਤੱਕ ਜਾਂਦੇ ਹੈਗੇ। ਜੋ ਭਰਤੀ ਦਾ ਪ੍ਰੋਸੈਸ ਸਰਕਾਰ ਨੇ ਬਣਾਇਆ ਸੀ, ਪ੍ਰੋਸੀਜਰ ਬਣਾਇਆ ਸੀ, ਉਹ ਫੋਲੋ ਕੀਤਾ। ਅਸੀਂ ਕੀ ਕਰ ਸਕਦੇ ਹਾਂ? ਜੋ ਕਾਇਦੇ ਕਾਨੂੰਨ ਸਰਕਾਰ ਬਣਾਊਗੀ, ਅਸੀਂ ਤਾਂ ਉਹੀ ਫੋਲੋ ਕਰਾਂਗੇ ਨਾ। ਮੀਡੀਆ ਦੇ ਵਿੱਚ ਕੀ ਚਲਾਇਆ ਜਾ ਰਿਹਾ? ਕਾਂਗਰਸ ਨੇ ਭਰਤੀ ਗਲਤ ਕਰੀ ਹੈ ਜੀ। ਜੁਆਇਨਿੰਗ ਲੈਟਰ ਕਿਹਨੇ ਦਿੱਤਾ? Bhagwant Mann ਨੇ। ਬੋਲਿਆ ਨਹੀਂ, ਬੋਲਣ ਵਾਸਤੇ ਤਾਂ ਨਹੀਂ ਸਲਾਹਕਾਰ ਦੀ ਲੋੜ। ਐਮਐਲਏ ਤਾਂ ਪੰਜ ਪੜ੍ਹੇ ਆ, ਇਹ ਕਿੰਨਾ ਕੁ ਪੜ੍ਹਿਆ ਆਪ? ਜਿਹੜਾ ਕਹਿੰਦਾ ਸੀਗਾ, ਕਹਿੰਦੇ ਵੀ ਮਾਸਟਰ ਨੂੰ ਕੁੱਤੇ ਨੇ ਵੱਢ ਲਿਆ, ਕਹਿੰਦੇ ਚੰਗੀ ਗੱਲ ਹੋਈ ਕਿਸੇ ਬੰਦੇ ਨੂੰ ਨਹੀਂ ਵੱਢਿਆ। ਇਹਨੇ ਤਾਂ ਕੋਈ ਵੀ ਨਹੀਂ ਖੋਲਿਆ, ਇਹਨੇ ਇੱਕ ਵੀ ਮੈਡੀਕਲ ਨਹੀਂ ਖੋਲਿਆ ਹੈਗਾ। ਕਿਹੜੇ ਕੀ ਖੋਲਿਆ ਕੀ ਇਹਨੇ? ਕੁਛ ਨਹੀਂ, ਕੋਈ ਭਰਤੀ ਨਹੀਂ ਕਰੀ ਹੈਗੀ। ਇਹਦਾ ਸਿਰਫ ਦਿਖਾ ਰਿਹਾ ਹੈਗਾ। ਉੱਥੇ ਦੇ ਜਿੰਨਾ ਅਫਸਰਸ਼ਾਹੀ ਆ ਜਾਂ ਹੋਰ ਮਹਿਕਮੇ ਦੇ ਵਿੱਚ ਬੰਦੇ ਸੀਗੇ, ਉਹ ਇਹੀ ਕਹਿੰਦੇ ਸੀ ਵੀ ਇਹ ਤਾਂ ਤੁਸੀਂ ਲੈ ਕੇ ਆਏ ਹੋ ਭਰਤੀ। ਇਹ ਨਹੀਂ ਕਰਨਾ ਚਾਹੁੰਦੇ ਸੀ, ਇਹਨਾਂ ਨੂੰ ਕੋਈ ਇੰਟਰਸਟ ਨਹੀਂ ਹੈਗਾ ਇਸ ਭਰਤੀ 'ਚ। ਹੁਣ ਇਹਦੇ ਨਾਲ ਫਾਇਦਾ ਕਿਹਨੂੰ ਹੋਊਗਾ? ਭਰਤੀ ਨਾ ਹੋਵੇ, ਹੁਣ ਤੱਕ ਕਿਉਂ ਲਟਕਦੀ ਰਹੀ ਹੈ? ਭਰਤੀ ਨਾ ਹੋਵੇ, ਕਿਹਨੂੰ ਫਾਇਦਾ ਜੀ? ਪ੍ਰਾਈਵੇਟ ਯੂਨੀਵਰਸਿਟੀਆਂ ਦੁਕਾਨਾਂ ਖੁੱਲੀਆਂ ਨੇਗੀਆਂ, ਲੋਕ ਉੱਥੇ ਜਾਣਗੇ ਕਿਉਂਕਿ ਉੱਥੇ ਪੜ੍ਹਨ ਦੀ ਲੋੜ ਨਹੀਂ ਪੈਂਦੀ। ਮਤਲਬ ਤੁਸੀਂ ਕਲਾਸਾਂ ਲਾਉਣ ਦੀ ਲੋੜ ਨਹੀਂ ਕਿ ਤੁਸੀਂ ਪੈਸੇ ਦੇ ਦਿਓ। ਅੱਗੋਂ ਉਹ ਇਦਾਂ ਦੇ ਹੈਗੇ, ਉਹ ਵੀ ਨਹੀਂ ਕਹਿੰਦੇ। ਮੰਨ ਲਓ ਜੇ ਤੁਸੀਂ ਨਹੀਂ ਜਾਂਦੇ, ਤੁਹਾਡੇ ਤੋਂ ਵੱਧ ਪੈਸੇ ਲੈ ਲੈਣਗੇ। ਸਾਡਾ ਜਿਹੜਾ ਖਰਚਾ ਹੈਗਾ, ਅਸੀਂ PhD ਕਰ ਰਹੇ ਹਾਂਗੇ, ਸਾਡਾ ਤੁਹਾਡਾ ਖਰਚਾ 60-70 ਹਜ਼ਾਰ ਆਉਂਦਾ ਹੈਗਾ, ਤੇ ਉਧਰ ਕਿੰਨਾ ਖਰਚਾ ਆ ਰਿਹਾ ਜੀ? 7 ਲੱਖ, 8 ਲੱਖ। ਜਿਹੜੇ ਮਗਰਮੱਛ ਬੈਠੇ ਆ, ਲੁੱਟਦੇ ਆਗੇ। ਹੁਣ ਜਿਹੜੇ ਪ੍ਰਾਈਵੇਟ ਹੈ, ਉਹ ਕੀ ਕਰਦੇ ਆ? ਪ੍ਰਾਈਵੇਟ ਅਦਾਰੇ ਐਡਮਿਸ਼ਨ ਕਰਾ ਲੈਂਦੇ ਜੀ, ਨਾ ਕਲਾਸਾਂ ਲਾਉਣੀਆਂ, ਨਾ ਟੀਚਰ ਰੱਖਣਾ ਜੀ, ਨਾ ਬਿਜਲੀ ਫੂਕੇ, ਨਾ ਪਾਣੀ ਮੱਚੇ। ਕੀ ਆ ਰਿਹਾ ਹੈਗਾ? ਪੈਸਾ ਆ ਰਿਹਾ ਹੈਗਾ।
ਨਾਨ ਐਲੀਜੀਬਲ ਨੇ, ਸਰਕਾਰ ਨੇ ਕਿਹਾ, ਕੋਰਟ ਨੇ ਕਿਹਾ, ਉਹ ਮਤਲਬ PhD ਲੈ ਰਹੇ ਨੇ, ਕਿੱਥੋਂ ਲੈ ਰਹੇ ਨੇ? 5-6 ਲੱਖ ਰੁਪਇਆ ਦੋ PhD ਦੇ ਦਿੰਦੇ ਉਹ। ਪੋਲੀਟੀਕਲ ਦੇ ਵਿੱਚ ਜਾ ਕੇ ਦੇਖ ਲਓ, ਸੀਸੀ ਦੇ ਵਿੱਚੋਂ ਲਿਆ ਕੇ ਬੰਦਾ ਫਿੱਟ ਕਰਕੇ, ਟੀਚਰ ਨੂੰ ਫਿੱਟ ਕਰਕੇ ਉੱਥੇ ਡਿਪਾਰਟਮੈਂਟ ਚਲਾਇਆ ਜਾ ਰਿਹਾ। ਲੋਕ ਇਹਦੀ ਕਮੈਂਟਰੀ ਸੁਣ ਕੇ ਖੁਸ਼ ਹੋਈ ਜਾਂਦੇ ਆ। ਉਹਨਾਂ ਨੂੰ ਕਹੀ ਜਾਂਦਾਗਾ 70 ਸਾਲ ਪਹਿਲਾਂ ਕਾਂਗਰਸ ਨੇ ਇਹ ਕਰਤਾ, ਮੋਦੀ ਵਾਂਗੂ ਨਹਿਰੂ ਨੇ ਐ ਕਰਤਾ, ਇਹ ਵੀ ਉਹੀ ਕਹੀ ਜਾਂਦਾ। ਜਿਹੜਾ ਪਹਿਲਾਂ ਕਹਿੰਦੇ ਸੀ ਵੀ ਭਾਈ ਮੀਡੀਆ, ਕਹਿੰਦੇ ਗੋਦੀ ਮੀਡੀਆ ਜੀ, ਆਹ ਉਰੇ ਦਿਖਾ ਦਿਓ ਜੀ, ਪੰਜਾਬ ਦੇ ਵਿੱਚ ਵੀ ਮੀਡੀਆ ਹੈਗਾ ਨਾ, ਕਿੰਨਾ ਕੁ ਮੀਡੀਆ ਆ, ਇਹ ਵੀ ਤਾਂ ਉਹਨਾਂ ਨੇ ਰੋਕਿਆ ਹੈ ਨਾ, ਇੱਥੇ ਵੜਨ ਨਹੀਂ ਦਿੰਦੇ ਮੀਡੀਆ ਨੂੰ।
ਤੁਸੀਂ ਜੁੜੇ ਹੋ ਗਦਰ ਟੀਵੀ ਦੇ ਨਾਲ ਤੇ ਮੈਂ ਹਾਂ ਗੌਰਵ। ਅੱਜ ਅਸੀਂ sangrur ਵਿਖੇ ਖੜੇ ਹਾਂ, ਜਿੱਥੇ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਧਰਨਾ ਦਿੱਤਾ ਜਾ ਰਿਹਾ। ਇੱਥੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਵਾਂਗੇ ਕਿ ਪੁਲਿਸ ਨੇ ਜਿਹੜੀ ਹੈ ਇੱਕ ਆਰਮੀ ਦੀ ਤਰ੍ਹਾਂ ਪੂਰਾ ਇੱਥੇ ਮਾਹੌਲ ਬਣਾ ਰੱਖਿਆ ਹੋਇਆ। ਸਾਡੇ ਨਾਲ ਬਾਈ ਮੌਜੂਦ ਨੇ, ਉਹ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਮੈਂ ਨਿਰਭੈ ਸਿੰਘ ਹਾਂ ਜੀ, ਰਣਬੀਰ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਹਾਂ ਇੰਗਲਿਸ਼ ਦੇ ਵਿੱਚ।
ਤੇ ਬਾਈ ਜੀ, ਕਿਵੇਂ ਤੁਸੀਂ ਇਹ ਸਾਰਾ ਵਰਤਾਰਾ ਦੇਖਦੇ ਹੋ? ਇੱਕ ਤਾਂ ਆਪਾਂ ਦੇਖਿਆ ਕਿ ਕਿੱਦਾਂ ਜਿਹੜਾ ਪਹਿਲਾਂ ਵਾਲੀਆਂ ਸਰਕਾਰਾਂ ਨੇ ਉਹਦੀ ਗਲਤੀ ਸੀਗੀ। ਆਪਾਂ ਇੱਕ ਸਰਕਾਰ ਦਾ ਛੱਡ ਕੇ ਪੂਰੀ ਨੀਤੀ ਦੀ ਗੱਲ ਕਰੀਏ, ਜੇ ਉਹਨਾਂ ਨੇ ਵੀ ਉਸ ਜਿਹੜੇ IAS officer ਨੂੰ ਬਲਕਿ ਦੇਖਣਾ ਚਾਹੀਦਾ ਸੀਗਾ ਕਿ ਉਹ ਕੀ ਕਰ ਕੀ ਰਹੇਗਾ, ਤੇ ਅੱਗੇ ਜਿਹੜੀਆਂ ਇਹ ਸਰਕਾਰਾਂ ਵੀ ਆਉਂਦੀਆਂ, ਇਹਨਾਂ ਦੇ ਵੀ ਸਿੱਖਿਆ ਮੰਤਰੀ ਜਾਂ ਹੋਰ ਵੱਡੇ ਕੈਬਨਿਟ ਦੇ ਮੰਤਰੀ ਆ ਜਿਹੜੇ, ਉਹ ਇੱਕ ਲੋਲੀਪੌਪ ਵਾਂਗੂ ਸਾਰਾ ਇਹਨਾਂ ਦੇ ਝਾਂਸੇ ਦੇ ਵਿੱਚ ਉਲਝਾਈ ਰੱਖਿਆ। ਤੇ ਤੁਸੀਂ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਮੈਂ ਗੱਲ ਆਪਣੀ ਇੱਥੋਂ ਹੀ ਸ਼ੁਰੂ ਕਰੂੰਗਾ। ਦਿੱਲੀ ਦੇ ਵਿੱਚੋਂ ਜਦੋਂ ਇਹ ਚਲਾਉਂਦੇ ਆ ਵੀ ਅਸੀਂ ਸਿੱਖਿਆ ਕ੍ਰਾਂਤੀ ਕਰਨੀ ਆ, ਦਿੱਲੀ ਦੇ ਵਿੱਚ ਇਹਨਾਂ ਨੇ ਕਿਹਾ ਵੀ ਅਸੀਂ ਐਜੂਕੇਸ਼ਨ ਦੇ ਵਿੱਚ ਬਹੁਤ ਮੱਲਾਂ ਮਾਰ ਲਈਆਂ, ਉਹੀ ਪ੍ਰੋਜੈਕਟ ਇੱਥੇ ਲੈ ਕੇ ਆਏ, ਠੀਕ ਹੈ ਜੀ, ਉਹੀ ਪ੍ਰੋਜੈਕਟ ਲੈ ਕੇ ਆਏ ਤਾਂ ਪੰਜਾਬ ਦੇ ਲੋਕਾਂ ਨੇ ਦੇਖ ਲਿਆ। ਆਹ ਸਿੱਖਿਆ ਕ੍ਰਾਂਤੀ ਦੇ ਬੋਰਡ ਲੱਗੇ ਹੋਏ ਆ, ਆਹ ਨਿਕਲੀ ਪਈ ਆ ਫੂਕ, ਪਹਿਲੇ ਹੀ ਫੂਕ ਕੱਢਣ ਵਾਲਾ ਧਰਨਾ ਇਹ ਆ। ਸਿੱਖਿਆ ਕ੍ਰਾਂਤੀ ਕਿਹਨੇ ਕਰਨੀ ਆ? ਹਾਇਰ ਐਜੂਕੇਸ਼ਨ ਦੇ ਵਿੱਚ ਜੇ ਪੜਾਉਣਾ ਕਿਹਨੇ ਪੜਾਉਣਾਗਾ? ਅਸੀਂ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਆਂਗੇ, ਠੀਕ ਹੈ। ਜੇ ਮੰਨ ਲਓ ਸਾਨੂੰ ਕੱਢ ਦਿੱਤਾ ਗਿਆ, ਉਹ ਜਵਾਕ ਕਿੱਥੇ ਜਾਣਗੇ? ਕਿੱਥੇ ਜਾਣਗੇ ਜਵਾਕ? ਉਹ ਜਵਾਕਾਂ ਦਾ ਵੀ ਭਵਿੱਖ ਰੁਲ ਜੂਗਾ। ਜਿਹੜੇ ਸਰਕਾਰੀ ਕਾਲਜ ਆ ਨਾ, ਪਹਿਲੇ ਹੀ ਪੰਜਾਬ ਦੇ ਵਿੱਚ ਹਿਮਾਚਲ ਤੇ ਹਰਿਆਣੇ ਦੇ ਮੁਕਾਬਲੇ ਘੱਟ ਨੇਗੇ। ਇਹਨਾਂ ਨੇ ਕੀ ਕੀਤਾ? ਕਿਹੜਾ ਕਾਲਜ ਖੋਲ੍ਹਿਆ ਇਹਨਾਂ ਨੇ? ਮੈਡੀਕਲ ਕਾਲਜ ਦੇ ਚੰਨੀ ਨੇ ਦਾਅਵੇ ਕੀਤੇ ਸੀਗੇ। ਜੇ ਇਹੀ ਕਹਿੰਦੇ ਵੀ ਸਰਕਾਰ ਜੇ ਗਿਣਾਉਣ ਤੇ ਆ ਜਾਈਏ, ਉਸ ਸਮੇਂ ਚਾਹੇ ਉਹਨਾਂ ਦੀਆਂ ਗਲਤੀਆਂ ਹੋਣ, ਮੰਨਦੇ ਹਾਂ ਅਸੀਂ ਗਲਤੀਆਂ ਨੇਗੀਆਂ। ਇਹ ਕੀ ਕਹਿ ਕੇ ਆਏ ਸੀ ਵੀ ਉਹਨਾਂ ਦੀਆਂ ਸਾਰੀਆਂ ਗਲਤੀਆਂ ਅਸੀਂ ਠੀਕ ਕਰਾਂਗੇ।
ਸਾਡੇ punjab ਦੇ ਲੋਕਾਂ ਨੇ ਦਿਲ ਖੋਲ ਕੇ ਵੋਟਾਂ ਪਾਤੀਆਂ, ਉਹ 90 ਛੱਡੋ 93 94 ਕਰਤੇ। ਹੁਣ ਜਿੰਨੇ ਹੈਗੇ ਉਹਨੇ ਵੀ ਲੈ ਲੈਣ, ਫਿਰ ਵੀ ਕੀ ਕਰ ਲੈਣਗੇ? ਕੋਈ ਯਕੀਨ ਨਹੀਂ। ਉਹ ਜਿੰਨੇ ਹੈਗੇ ਉਹਨੇ ਲੈ ਲੈਣ, ਫਿਰ ਕੀ ਕਰ ਲੈਣਗੇ? ਵੱਧ ਤੋਂ ਵੱਧ ਇਹੀ ਹੋਊਗਾ, ਵਿਧਾਨ ਸਭਾ ਦੇ ਵਿੱਚ ਓਪੋਜੀਸ਼ਨ ਨਹੀਂ ਹੋਊਗੀ ਤੇ ਕੀ ਕਰ ਲੈਣਗੇ? ਕਿਹੜਾ ਤੀਰ ਮਾਰ ਲੈਣਗੇ? ਕੋਈ ਨਹੀਂ ਮਾਰ ਸਕਦੇ। ਮੈਂ ਇੰਗਲਿਸ਼ ਪੜ੍ਹਾ ਰਿਹਾਗਾ। ਪਹਿਲਾਂ NEP ਜਦੋਂ ਦੀ ਇਹਨਾਂ ਨੇ ਲਾਗੂ ਕੀਤੀ ਹੈ ਨਾ, ਪਹਿਲਾਂ 6 ਦਿਨ ਕਲਾਸ ਲੱਗਦੀ ਸੀ ਬੱਚਿਆਂ ਨੂੰ, ਉਦੋਂ ਅੰਗਰੇਜ਼ੀ ਨਹੀਂ ਆਉਂਦੀ ਕਿਉਂਕਿ ਅਸੀਂ ਪੇਂਡੂ ਇਲਾਕੇ ਦੇ ਵਿੱਚ ਪੜ੍ਹਾਉਂਦੇ ਹੈਗੇ। ਬਹੁਤ ਬਹੁਤ ਸਾਰੇ ਪੇਂਡੂ ਇਲਾਕਿਆਂ ਦੇ ਵਿੱਚ ਕਾਲਜ ਨੇ ਸਰਕਾਰੀ, ਉਦੋਂ ਉਹਨਾਂ ਨੂੰ ਅੰਗਰੇਜ਼ੀ ਨਹੀਂ ਆ ਰਹੀ। 3 ਦਿਨਾਂ ਦੇ ਵਿੱਚ ਕੀ ਸਿਖਾ ਦਈਏ ਉਹਨਾਂ ਨੂੰ? 3 ਦਿਨ ਕਲਾਸ ਲੱਗਦੀ ਆ। ਜਵਾਕ ਜਿਹੜਾ ਬੰਦਾ ਕੰਮ ਵੀ ਕਰਦਾਗਾ, ਜਿਹੜਾ ਇੱਕ ਦਿਨ ਆਉਂਦਾ, 2 ਦਿਨ ਆਉਂਦਾਗਾ, ਹਫ਼ਤੇ ਦੇ ਵਿੱਚ ਉਹਦੀ 3 ਕਲਾਸਾਂ ਲੱਗਣਗੀਆਂ, ਕਿੱਥੋਂ ਅੰਗਰੇਜ਼ੀ ਸਿਖਾ ਦਈਏ? ਇਹੀ ਕਹਿੰਦਾ ਨਾ ਵੀ ਅਸੀਂ ਕੱਲਾ kejriwal ਆ ਜਿਹੜਾ ਮੋਦੀ ਨੂੰ ਆਪਦਾ ਉਹ ਕਰ ਸਕਦਾਗਾ, ਹਰਾ ਸਕਦਾਗਾ। ਤਾਂ ਹੁਣ ਕਰ ਕੀ ਰਿਹਾ ਇਹ? ਇਹ ਕੀ ਕਰ ਰਿਹਾ? ਮੋਦੀ ਦੀਆਂ ਪਾਲਿਸੀਆਂ ਨੇ ਨਾ। ਕਹਿੰਦਾ ਜੀ NEP ਲਾਗੂ ਕਰਤੀ, ਧੜਾ ਧੜ ਕਰਤੀ, ਕੁਛ ਨਹੀਂ ਪੁੱਛਿਆ, ਕੋਈ ਇਨਫਰਾਸਟ੍ਰਕਚਰ ਨਹੀਂ ਹੈਗਾ। ਤੁਹਾਡੇ ਕੋਲ ਟੀਚਰ ਹੈਗੇ ਆ ਜਾਂ ਨਹੀਂ ਹੈਗੇ, ਕੋਈ ਮਸਲਾ ਨਹੀਂ ਹੈਗਾ। ਤੁਹਾਡੇ ਕੋਲ ਕਾਲਜ 'ਚ ਰੂਮ ਹੈਗੇ ਆ ਜਾਂ ਨਹੀਂ ਹੈਗੇ, ਕੋਈ ਮਸਲਾ ਨਹੀਂ। ਬਲੈਕ ਬੋਰਡ ਹੈਗਾ ਕਿ ਨਹੀਂ, ਕੋਈ ਮਸਲਾ ਨਹੀਂ। ਤਾਂ ਤੁਸੀਂ ਕੀ ਕਰਨਾ? ਲਾਗੂ ਕਰਨੀ ਹੈ ਜੀ। ਆ ਕਿਸ਼ੋਰ ਕੁਮਾਰ, ਕਿਸ਼ੋਰ ਜਿਹੜਾ ਆਪਣਾ ਲਾਸਟ IAS ਸੀਗਾ, ਨਹੀਂ ਕ੍ਰਿਸ਼ਨ ਕੁਮਾਰ ਉਦੋਂ ਸੀਗਾ, ਹੁਣ ਜਿਹੜਾ ਆਪਣੇ ਆਹ ਕਿਸ਼ੋਰ ਉਹ ਸੀਗੇ, ਉਹਨਾਂ ਨੇ ਜਦੋਂ ਕੀਤਾ ਧੜਾ ਧੜ ਲਾਗੂ ਕਰਤੀ। ਉਸ ਤੋਂ ਬਾਅਦ ਕੀ ਹੋਇਆ? ਤਾਂ ਬੱਚਿਆਂ ਨੂੰ ਤਾਂ ਪਤਾ ਨਹੀਂ ਲੱਗ ਰਿਹਾ ਕੀ ਸਬਜੈਕਟ ਹੈ, ਕੀ ਮੇਜਰ ਹੈ, ਕੀ ਮਾਈਨਰ ਹੈ। ਤਾਂ ਹੁਣ ਉਹ ਕਿਵੇਂ ਦੱਸੋਗੇ ਤੁਸੀਂ ਜਦੋਂ ਤੁਹਾਡੇ ਕੋਲ ਸਿੱਖਿਆ ਕ੍ਰਾਂਤੀ ਕਰਨ ਦੇ ਲਈ ਟੀਚਰ ਨਹੀਂ ਹੈਗੇ? ਕੋਈ ਟੀਚਰਾਂ ਦੀ ਭਰਤੀ ਕੀਤੀ ਹੈ? ਭਰਤੀਆਂ ਸਾਰੀਆਂ ਉਦੋਂ ਨਹੀਂ ਆਈਆਂ ਹੋਈਆਂ ਨੇ। ਹੁਣ ਇਹਨੇ ਕਿਹਾ ਸੀ ਵੀ ਅਸੀਂ ਕਰਾਂਗੇ ਜੀ ਸੈੱਟ। ਸਿੱਖਿਆ ਮੰਤਰੀ ਸਾਡਾ ਹਿੱਕ ਤੇ ਮਾਰ ਮਾਰ ਕੇ, ਐ ਥੱਪੜ ਮਾਰ ਮਾਰ ਕੇ, ਬਾਹਾਂ ਲੰਮੀਆਂ ਕਰਕੇ, ਐ ਕਹਿੰਦਾ ਸੀਨਾ ਚੌੜਾ ਕਰ ਕਰਕੇ ਵੀ ਮੈਂ ਇਹ ਭਰਤੀ ਪੂਰੀ ਕਰੀ ਆ, ਵੀ ਬਹੁਤ ਇਹਦੇ 'ਚ ਕਮੀਆਂ ਸੀ ਜੀ, ਮੈਂ ਲੈ ਕੇ ਗਿਆ ਇਹਨੂੰ, ਇਹਨਾਂ ਨੂੰ ਮੈਂ ਕੇਸ ਜਿੱਤ ਕੇ ਦਿੱਤਾ। ਸੁਪਰੀਮ ਕੋਰਟ ਦੇ ਵਿੱਚ ਅਸੀਂ ਤਾਕਤ ਨਾਲ ਲੜਿਆ, ਜੇ ਤਾਕਤ ਨਾਲ ਲੜੇ ਹੁੰਦੇ ਤਾਂ ਅੱਜ ਅਸੀਂ ਇੱਥੇ ਨਾ ਹੁੰਦੇ। ਸੁਪਰੀਮ ਕੋਰਟ ਨੇ ਕਿਹਾ ਵੀ ਕੇਸ ਡਿਫੈਂਡ ਕਰਨ ਦੇ ਵਿੱਚ ਸਰਕਾਰ ਹਾਰੀ ਹੈ, ਅਸੀਂ ਨਹੀਂ ਹਾਰੇ। ਰਿਸਪੋਂਡੈਂਟ ਕੌਣ ਸੀਗੀ? ਸਰਕਾਰ। ਅਸੀਂ ਸਪੋਰਟ ਕਰ ਰਹੇ ਸੀ ਸਰਕਾਰ ਨੂੰ ਆਪਦੇ ਵਧੀਆ ਵਕੀਲ ਦੇ ਕੇ, ਕਪਿਲ ਸਿਬਲ ਕੀਤਾ ਜਾਂ ਹੋਰ ਵੀ ਜਿੰਨੇ ਸਾਡੇ ਵਕੀਲ ਸੀ ਅਸੀਂ ਦਿੱਤੇ, ਅਸੀਂ ਪੈਸਾ ਲਾਇਆ, ਕਰੋੜਾਂ ਦੇ ਵਿੱਚ ਸਾਡਾ ਪੈਸਾ ਲੱਗ ਗਿਆ। ਹੁਣ ਅੱਜ ਇਹ ਸਾਨੂੰ ਕੱਢਣ ਨੂੰ ਤੁਰੇ ਹੋਏ ਹੈਗੇ। ਮੰਨ ਲਓ ਸਰਕਾਰੀ ਕਾਲਜਾਂ ਚੋਂ ਹੀ ਚੱਲ ਗਏ, 1158 ਚੱਲ ਜਾਂਦੇ ਆ, ਉਸ ਤੋਂ ਬਾਅਦ ਗੈਸਟ ਫੈਕਲਟੀ ਵੱਜਦੀ ਹੈਗੀ, ਠੀਕ ਹੈ ਜੀ। ਗੈਸਟ ਫੈਕਲਟੀ ਦੀ ਭਰਤੀ ਬੰਦ ਆ ਕਦੋਂ ਦੀ? ਉਸ ਤੋਂ ਬਾਅਦ ਕੌਣ ਰੱਖੇ ਜਾਣਗੇ? PTA ਦੇ। PTA ਦਾ ਖਰਚਾ ਕਿੱਥੋਂ ਆਉਂਦਾ? ਸਟੂਡੈਂਟਾਂ ਤੇ ਪਊਗਾ। ਕਾਲਜਾਂ ਨੂੰ ਟੀਚਰ ਤਾਂ ਚਾਹੀਦੇ ਆ ਨਾ, ਪ੍ਰੋਫੈਸਰ ਤਾਂ ਚਾਹੀਦੇ ਆ, ਸਟੂਡੈਂਟਾਂ ਨੂੰ ਕਿੱਥੋਂ ਪੜ੍ਹਾਉਂਗੇ? ਪ੍ਰਾਈਵੇਟ ਕਾਲਜਾਂ ਨੂੰ ਮੰਨ ਲਓ ਯੂਨੀਵਰਸਿਟੀਆਂ ਦੇ ਵਿੱਚ ਬਦਲਿਆ ਜਾ ਰਿਹਾ ਹੈਗਾ। ਕਿੱਥੇ ਜਾ ਰਿਹਾ ਇਹ? ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਜਾ ਰਿਹਾ ਹੈਗਾ।
ਤੁਸੀਂ ਵੀ ਜਿਵੇਂ ਜ਼ਿਕਰ ਕੀਤਾ ਵੀ ਅਧਿਆਪਕ ਤਾਂ ਇੱਥੇ ਸੜਕਾਂ ਤੇ ਵੀ ਰੁਲਦੇ ਫਿਰਦੇ ਆ, ਅਸੀਂ ਤੁਹਾਡੇ ਗਿੱਟੇ ਗੋਡੇ ਭੰਨਦੇ ਵੀ ਦੇਖੇ ਆ, ਇਹ ਸਾਰਾ ਵੀ ਉਸ ਹਿਸਾਬ ਦਾ ਮਾਹੌਲ ਦੇਖਿਆ ਅਸੀਂ। ਤੇ ਫਿਰ ਜਾਂ ਤਾਂ ਕੋਈ ਚੱਜ ਦੇ ਸਲਾਹਕਾਰ ਹੈ ਨਹੀਂ ਕਿ ਜਾਂ ਮਨਸ਼ਾ ਹੈ ਨਹੀਂ?
ਇਹ ਦੇਖੋ, ਇਹ ਗੱਲ ਨਹੀਂ ਹੈਗੀ ਵੀ ਸਟੇਟ ਕੋਲ ਚੱਜ ਦੇ ਸਲਾਹਕਾਰ ਨਾ ਹੋਣ। ਆਪਦੀ ਪਾਲਿਸੀ ਲਾਗੂ ਕਰਨੀ ਹੋਵੇ, kejriwal ਦੇ ਜਦੋਂ ਜੇਲ੍ਹ 'ਚ ਸੀ ਉਹਨੂੰ ਛਡਾਉਣਾ ਹੋਵੇ, ਸਿਸੋਦੀਆ ਨੂੰ ਛਡਾਉਣਾ ਹੋਵੇ, ਇਹਨਾਂ ਦੇ ਮੰਤਰੀ ਨੂੰ ਛਡਾਉਣਾ ਹੋਵੇ, ਤੁਸੀਂ ਇਹ ਦੇਖ ਲਓ ਵੀ ਕਿੱਥੋਂ ਤੱਕ ਜਾਂਦੇ ਹੈਗੇ। ਅੱਜ 1158 ਭਰਤੀ ਰੱਦ ਹੋਈ ਹੈ ਨਾ ਸੁਪਰੀਮ ਕੋਰਟ ਦੇ ਵਿੱਚੋਂ। ਸੁਪਰੀਮ ਕੋਰਟ ਨੇ ਕਿਹਾ ਨਾ ਵੀ ਭਰਤੀ ਰੱਦ ਹੈ। ਇਹਨੇ ਤਾਂ ਬੋਲਿਆ ਨਹੀਂ, ਬੋਲਣ ਵਾਸਤੇ ਤਾਂ ਨਹੀਂ ਸਲਾਹਕਾਰ ਦੀ ਲੋੜ। ਇਹ ਤਾਂ ਕਹਿ ਨਾ ਵੀ ਹਾਂ ਭਾਈ ਮੇਰੇ EMPLOYE ਆ, ਉਹ ਤਾਂ ਕਹਿ ਨਾ, ਉਹਦੇ ਵਾਸਤੇ ਤਾਂ ਸਲਾਹਕਾਰ ਦੀ ਨਹੀਂ ਲੋੜ, ਉਹਦੇ ਵਾਸਤੇ ਤਾਂ IAS ਜ਼ਰੂਰੀ ਨਹੀਂ। ਜਦੋਂ ਕੋਈ ਯੂਟਿਊਬਰ ਹੈ ਜਾਂ ਕੋਈ ਹੋਰ ਹੈ, ਉਹਦੇ ਘਰੇ ਵਗ ਜਾਂਦੇ MLA। ਅਸੀਂ ਸਾਰੇ punjab ਦੇ ਵਿੱਚੋਂ ਆਇਆ, ਕੋਈ MLA ਆਇਆ ਸਾਡੇ ਕੋਲ? ਕੋਈ ਆ ਜਾਂਦਾ, ਅਮਨ ਅਰੋੜਾ ਦਾ ਘਰ ਇੱਥੇ ਆ, ਉਹੀ ਆ ਜਾਂਦਾ, ਕੋਈ ਤਾਂ ਆਉਂਦਾ, ਉਹਦੇ ਲਈ ਤਾਂ ਕੋਈ ਜ਼ਰੂਰਤ ਨਹੀਂ। ਇੱਥੇ ਆਉਣ ਦੇ ਲਈ ਦੱਸੋ ਕਿਹੜਾ IAS ਹੋਣਾ ਜ਼ਰੂਰੀ ਆ? ਅੱਛਾ, IAS ਬਣਨਗੇ ਕਿੱਥੋਂ? MLA ਤਾਂ ਪੰਜ ਪੜ੍ਹੇ ਆ, ਇਹ ਕਿੰਨਾ ਕੁ ਪੜ੍ਹਿਆ ਆਪ? ਜਿਹੜਾ ਕਹਿੰਦਾ ਸੀਗਾ, ਕਹਿੰਦੇ ਵੀ ਮਾਸਟਰ ਨੂੰ ਕੁੱਤੇ ਨੇ ਵੱਢ ਲਿਆ, ਕਹਿੰਦੇ ਚੰਗੀ ਗੱਲ ਹੋਈ ਕਿਸੇ ਬੰਦੇ ਨੂੰ ਨਹੀਂ ਵੱਢਿਆ। ਦੱਸੋ ਕੀ ਮਨਸ਼ਾ ਹੈਗੀ? ਕਮੈਂਟ ਕਰਦਾ ਰਿਹਾ, ਹੁਣ ਵੀ ਕੀ ਕਰਦਾ? ਲੋਕ ਇਹਦੀ ਕਮੈਂਟਰੀ ਸੁਣ ਕੇ ਖੁਸ਼ ਹੋਈ ਜਾਂਦੇ ਆ, ਦੁੱਖ ਨਹੀਂ ਖੁਸ਼ ਹੋ ਰਹੇ ਹੈਗੇ। ਵਿਧਾਨ ਸਭਾ ਦੇ ਵਿੱਚ ਕੋਈ ਚੱਜ ਦੀ ਗੱਲ ਕਰਦਾ ਦੇਖਿਆ? ਮੁੱਖ ਮੰਤਰੀ ਆ ਸਾਡਾ, ਮਾਨਯੋਗ ਮੁੱਖ ਮੰਤਰੀ ਆ, ਅਹੁਦੇ ਤੇ ਬੈਠਾ ਹੈ, ਕਹਿਣਾ ਪਊਗਾ, ਪਰ ਕਰਦਾ ਕੀ ਹੈ? ਉਹਨਾਂ ਨੂੰ ਕਹੀ ਜਾਂਦਾਗਾ 70 ਸਾਲ ਪਹਿਲਾਂ ਕਾਂਗਰਸ ਨੇ ਇਹ ਕਰਤਾ, ਮੋਦੀ ਵਾਂਗੂ ਨਹਿਰੂ ਨੇ ਐ ਕਰਤਾ, ਇਹ ਵੀ ਉਹੀ ਕਹੀ ਜਾਂਦਾ। ਇਹ ਗੱਲ ਜਦੋਂ ਗੱਲ ਸ਼ੁਰੂ ਕਰਨਗੇ, ਕਾਂਗਰਸ ਨੇ ਐ ਕਰਤਾ, ਸਾਰੀਆਂ ਵੀਡੀਓ ਦੇਖ ਲਓ ਕਿੱਥੋਂ ਸ਼ੁਰੂ ਹੋ ਗਈ, ਕਾਂਗਰਸ ਨੇ ਐ ਕੀਤਾ, ਇਹਨਾਂ ਨੇ ਐ ਕੀਤਾ, ਪੁਰਾਣੀਆਂ ਪਾਰਟੀਆਂ ਨੇ ਕੀਤਾ। ਤੁਸੀਂ ਕੀ ਕਰ ਰਹੇ ਹੋ ਬਈ? ਪ੍ਰਗਟ ਸਿੰਘ ਤਾਂ ਬਹੁ ਨਹੀਂ ਹੈਗਾ ਸਿੱਖਿਆ ਮੰਤਰੀ, ਚੰਨੀ ਤਾਂ ਸਿੱਖਿਆ ਮੰਤਰੀ ਨਹੀਂ। ਜੁਆਇਨਿੰਗ ਲੈਟਰ ਕਿਹਨੇ ਦਿੱਤੇ ਆ ਸਾਨੂੰ? ਜੁਆਇਨ ਕਿਹਨੇ ਕਰਾਇਆ? ਇਹਦੇ ਹੱਥੋਂ ਹੋਇਆ ਨਾ। ਸਿੱਖਿਆ ਮੰਤਰੀ ਵੀ ਸੀਗਾ ਕੈਨੇਡਾ ਦਾ, ਉਹ ਸਾਡੇ ਨਾਲ ਦੇ ਕੈਂਡੀਡੇਟ ਆਏ ਹੈਗੇ, ਉਹ ਕਿੱਥੇ ਜਾਣਗੇ ਹੁਣ? ਉਹਨਾਂ ਦੀਆਂ ਵੀਡੀਓ ਨੇ, ਇੰਨੀਆਂ ਵੀਡੀਓ ਨੇ, ਮੁੱਖ ਮੰਤਰੀ ਨਾਲੋਂ ਵੱਧ ਤਾਂ ਉਹਨਾਂ ਦੀਆਂ ਕਰਵਾਈਆਂ ਗਈਆਂ ਵੀ ਇਹਨਾਂ ਨੂੰ ਦਿਖਾਓ। ਹੁਣ ਉਹ ਕੀ ਕੀ ਦਿਖਾਉਣ, ਕੀ ਦਿਖਾਈਏ ਅਸੀਂ? ਜਿਹੜਾ ਪਹਿਲਾਂ ਕਹਿੰਦੇ ਸੀ ਵੀ ਭਾਈ ਮੀਡੀਆ, ਕਹਿੰਦੇ ਗੋਦੀ ਮੀਡੀਆ ਜੀ, ਆਹ ਉਰੇ ਦਿਖਾ ਦਿਓ ਜੀ। punjab ਦੇ ਵਿੱਚ ਵੀ ਮੀਡੀਆ ਹੈਗਾ ਨਾ, ਕਿੰਨਾ ਕੁ ਮੀਡੀਆ ਆ, ਇੰਡੀਪੈਂਡੈਂਟ ਮੀਡੀਆ ਸਾਰਾ। ਇਹ ਕੌਣ ਆ? ਇਹ ਵੀ ਤਾਂ ਉਹਨਾਂ ਨੇ ਰੋਕਿਆ ਹੋਇਆ ਨਾ, ਇੱਥੇ ਵੜਨ ਨਹੀਂ ਦਿੰਦੇ ਮੀਡੀਆ ਨੂੰ। ਇਹਦਾ ਪਹਿਲਾ ਪ੍ਰੋਟੈਸਟ ਆ ਬਹੁਤ ਸਮੇਂ ਬਾਅਦ ਜਿਹੜਾ ਇੱਥੇ ਤੱਕ ਆ ਗਿਆ। ਨਹੀਂ ਆਉਣ ਦਿੰਦੇ, ਉਹ ਰੋਡ ਨਹੀਂ ਟੱਪਣ ਦਿੰਦੇ। ਇਧਰੋਂ ਪ੍ਰਸ਼ਾਸਨ ਸਾਨੂੰ ਪਤਾ ਕੀ ਕਹਿੰਦਾ, ਸਾਡੀ ਸਾਥੀ ਨੇ, ਇਹ ਵੀ ਨੌਕਰੀ ਕਰ ਰਹੇ ਨੇ, ਕਹਿੰਦਾ ਤੁਹਾਡੇ ਪਿੱਛੇ ਤਾਂ ਹੋਰ ਤਾਕਤ ਹੈ। ਦੱਸੋ ਕਿਹੜੀ ਤਾਕਤ ਹੈ ਜੀ ਇੱਥੇ? ਸਾਡੇ 1158 ਦੇ ਜੇ ਸਾਥੀ ਇੰਨੇ ਇਕੱਠੇ ਹੋ ਕੇ ਆ ਗਏ, ਦੁੱਖ ਹੋਣ ਕਰਕੇ ਆ ਗਏ, ਇੱਥੇ ਨਹੀਂ ਆਏ, ਹੋਰ ਕਿੱਥੇ ਜਾਵਾਂਗੇ? ਸਾਡੀ ਸੁਣੂਗਾ ਕੌਣ? ਮੁੱਖ ਮੰਤਰੀ ਦੇ ਦਰ ਤੇ ਆਇਆ ਨਾ, ਇੱਥੇ ਹੀ ਰਹਿੰਦਾ ਨਾ, ਚਾਹੇ ਨਾ ਰਹਿੰਦਾ ਹੋਵੇ, ਕਰਤਾ ਹੈਗਾ ਨਾ, ਇਸੇ ਕਰਕੇ ਲਿਆ ਨਾ। ਅਸੀਂ ਤਾਂ ਨਹੀਂ ਕਿਹਾ ਵੀ ਇੱਥੇ ਲੈ ਲਾ ਜਾਂ ਉੱਥੇ ਰਹਿ ਲਾ, ਲਿਆ ਤਾਂ ਇਸੇ ਕਰਕੇ ਹੀ ਹੈ ਵੀ ਇੱਥੇ ਰਹੂੰਗਾ, ਲੋਕਾਂ ਦੀਆਂ ਗੱਲਾਂ ਸੁਣੂੰਗਾ, ਦੁੱਖ ਸੁਣੂੰਗਾ। ਕੋਈ MLA 92 93 ਆ, ਕਿੰਨੇ ਹੋ ਗਏ? ਹੋਰ ਵੀ ਵੱਧ ਗਿਆ ਹੁਣ ਤਾਂ। ਕਿੰਨੇ ਇੱਥੇ ਕੌਣ ਆਇਆਗਾ?
ਕੀ ਇੱਕ ਦਾ ਵੀ ਫਰਜ਼ ਨਹੀਂ ਸੀਗਾ ਕਿ ਕਿਸੇ ਨੂੰ ਕਹਿੰਦਾ ਵੀ ਬਾਈ sangrur ਵਾਲਾ ਵਗ ਜਾਓ, ਦੁਖੀ ਆ ਸਾਡੇ ਬੰਦੇ?
ਆ ਬਾਈ, ਇੱਕ ਗੱਲ ਜ਼ਰੂਰ ਦੱਸਿਓ, ਤੁਸੀਂ ਜਿਵੇਂ ਜ਼ਿਕਰ ਕੀਤਾ ਨਾ ਕਿ ਤੁਸੀਂ ਬਾਈ ਨੇ ਪਹਿਲਾਂ ਵੀ ਗੱਲਬਾਤ ਕਰ ਰਹੇ ਸੀਗੇ ਕਿ ਕਿੰਨੇ ਹਾਈਲੀ ਕੁਆਲੀਫਾਈਡ ਬੰਦੇ ਹੈਗੇ ਆ, ਜਦੋਂ ਉਹਨਾਂ ਨੂੰ ਇੱਥੇ ਸੜਕਾਂ ਤੇ ਰੁਲਣਾ ਪੈ ਰਿਹਾ। ਤੁਸੀਂ ਜਿੱਦਾਂ ਗੱਲ ਵੀ ਕੀਤੀ ਕਿ ਬਾਈ ਨੇ ਇਹ ਵੀ ਸਾਨੂੰ ਦੱਸਿਆ ਕਿ ਕਿੱਦਾਂ ਸਕੂਲਾਂ ਜਿਹੜੇ ਕਾਲਜਾਂ ਦੇ ਵਿੱਚ ਵੀ ਹੈ ਜਿਹੜੇ 100-100 150 ਜਵਾਕ ਹੈਗੇ ਆ ਤੇ ਉਹ ਵੀ ਆ ਨਹੀਂ ਰਹੇ, ਉਹਨਾਂ ਨੂੰ ਸਾਰਾ ਮਤਲਬ ਕਿ ਫ੍ਰੀ ਦੇ ਸਰਟੀਫਿਕੇਟ ਦਿੱਤੇ ਜਾ ਰਹੇ ਹੈਗੇ। ਸੋ ਸਾਰਾ ਜਿਹੜਾ ਵਰਤਾਰਾ ਦੇਖਦੇ ਆ ਆਪਾਂ, ਤੇ ਇੱਕ ਇਹਦੇ ਨਾਲ ਜੋੜ ਕੇ ਮੈਂ ਇਹ ਵੀ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਅੱਜ ਇੱਥੇ ਬੈਠੇ ਹੋ, ਗੱਲ ਉੱਥੇ ਆ ਕੇ ਮੁੱਕਦੀ ਆ ਬਾਈ ਕਿ ਲੋਕਾਂ ਦੇ ਜਵਾਕਾਂ ਦੇ ਅੱਗੇ ਭਵਿੱਖ ਦਾ ਵੀ ਸਵਾਲ ਆ। ਅੱਜ ਇਹ ਇਕੱਲੀ ਤੁਹਾਡੀ ਲੜਾਈ ਮੈਨੂੰ ਨਹੀਂ ਜਾਪਦਾ ਕਿ ਜਿਵੇਂ ਦੇਖਦੇ ਆ।
ਪੂਰੇ punjab ਦੀ ਲੜਾਈ ਹੈ। ਜਦੋਂ ਆਪਾਂ ਦੇਖਦੇ ਆ ਨਾ, ਇਹ ਸਾਰੇ ਪੂਰੇ punjab ਦੀ ਸਮੁੱਚੀ ਲੜਾਈ ਆ। ਤੁਸੀਂ ਗੱਲ ਕੀਤੀ ਵੀ ਜਵਾਕ ਨਹੀਂ ਆਉਂਦੇ, ਜਵਾਕ ਕੀ ਕਰਨਗੇ, ਕਲਾਸਾਂ ਕਿਹਦੇ ਕੋਲ ਲਾਉਣਗੇ? ਤੁਸੀਂ ਆ ਜਾਓ, ਨਵੇਂ ਕਾਲਜ ਖੋਲ੍ਹੇ ਹੈਗੇ, ਹੁਣ ਟੀਚਰ ਪਹੁੰਚੇ ਆ ਨਾ। ਪਹਿਲਾਂ ਕੀ ਸੀ, ਖਾਲੀ ਸੀਗੇ। ਪਹਿਲਾਂ ਕਿੱਥੇ ਸੀਗੇ ਕਲਾਸਾਂ? NEP ਬਣਾਤੀ ਇਹਨਾਂ ਨੇ, ਬਣਾਈ ਆ ਨਾ, ਉਹ ਸਬਜੈਕਟ ਨਹੀਂ ਪਤਾ ਹੈਗਾ ਪੜ੍ਹਾਉਣੇ ਕਿਹੜੇ ਆ, ਕੰਬੀਨੇਸ਼ਨ ਕਿਹੜਾ ਕਰਾਉਣਾ, ਕੌਣ ਦੱਸੂਗਾ? ਟੀਚਰ ਦੱਸਣਗੇ ਨਾ, ਉਹੀ ਟੀਚਰ ਦੱਸਣਗੇ ਜਿਹੜੇ ਉੱਥੇ ਆਉਣਗੇ। ਤੁਸੀਂ ਮੰਨ ਲਓ ਬੀਟੈਕ ਕਰਾਉਣੀ ਆ, ਸਰਕਾਰੀ ਕਾਲਜ ਦਿਖਾ ਦਿਓ, sangrur 'ਚ ਖੜ੍ਹੇ ਆ ਨਾ, ਕੋਈ ਸਰਕਾਰੀ ਕਾਲਜ ਦਿਖਾ ਦਿਓ, ਕਿੱਥੇ ਜਾਊਗਾ? ਭਾਈ ਗੁਰਦਾਸ 'ਚ ਜਾਂਦਾ ਆ, ਵੱਡੀ ਦੁਕਾਨ ਹੈ, ਇਸ ਤੋਂ ਵੱਡੀ 'ਚ ਜਾਣਾ ਹੈ, ਸੀਯੂ 'ਚ ਚੱਲ ਜਾਓ, ਚਿਤਕਾਰਾ 'ਚ ਚੱਲ ਜਾਓ, ਵੱਡੀਆਂ ਜਿਹੜੇ ਮਗਰਮੱਛ ਬੈਠੇ ਆ ਲੁੱਟਦੇ ਹੈਗੇ। ਹੁਣ ਜਿਹੜੇ ਪ੍ਰਾਈਵੇਟ ਹੈ ਉਹ ਕੀ ਕਰਦੇ ਆ? ਪ੍ਰਾਈਵੇਟ ਅਦਾਰੇ ਐਡਮਿਸ਼ਨ ਕਰਾ ਲੈਂਦੇ ਜੀ, ਨਾ ਕਲਾਸਾਂ ਲਾਉਣੀਆਂ, ਨਾ ਟੀਚਰ ਰੱਖਣਾ ਜੀ, ਨਾ ਬਿਜਲੀ ਫੂਕੇ, ਨਾ ਪਾਣੀ ਮੱਚੇ। ਕੀ ਆ ਰਿਹਾ ਹੈਗਾ? ਪੈਸਾ ਆ ਰਿਹਾ ਹੈਗਾ, ਪੈਸਾ ਇਕੱਠਾ ਹੋ ਰਿਹਾ ਨਾ। ਇੱਥੇ ਅਸੀਂ ਆਏ ਆਗੇ, ਅਸੀਂ ਇੱਕ ਵਿਜ਼ਨ ਲੈ ਕੇ ਆਏ ਸੀ ਵੀ punjab ਦੇ ਸਰਕਾਰੀ ਕਾਲਜਾਂ ਨੂੰ ਸੁਧਾਰਨਾ ਗਾ। ਕਲਾਸਾਂ ਦੇ ਵਿੱਚ ਬੱਚੇ ਆ ਰਹੇ ਸੀਗੇ। ਤੁਸੀਂ ਨਾ ਹੁਣ ਚਲੋ ਆਹ ਚੱਲ ਰਿਹਾ ਆਪਣਾ ਨਾ, ਇਸ ਤੋਂ ਬਾਅਦ ਤੁਸੀਂ ਕਾਲਜਾਂ 'ਚ ਆਇਓ, ਫਿਰ ਉੱਥੋਂ ਪਤਾ ਕਰਿਓ ਵੀ ਜਦੋਂ 1158 ਦੀ ਭਰਤੀ ਪੂਰੀ ਹੋਈ ਹੈ ਕਿੰਨਾ ਫਰਕ ਪਿਆਗਾ, ਕਿੰਨਾ ਫਰਕ ਪਿਆਗਾ, ਕਲਾਸਾਂ ਦੇ ਵਿੱਚ ਬੱਚੇ ਆਉਣ ਲੱਗੇ ਹੈਗੇ, ਕਿਵੇਂ ਦਾ ਪੜ੍ਹਾ ਰਹੇ ਨੇਗੇ, ਤੁਹਾਨੂੰ ਵੀ ਪਤਾ ਲੱਗ ਜੂਗਾ, punjab ਦੇ ਲੋਕਾਂ ਨੂੰ ਵੀ ਪਤਾ। ਹੁਣ ਮੈਨੂੰ ਇੱਕ ਗੱਲ ਦੱਸੋ, punjab ਦੇ ਕਾਲਜਾਂ ਦੇ ਵਿੱਚ ਜੇ ਐਡਮਿਸ਼ਨ ਨਹੀਂ ਹੋ ਰਹੀ, ਉਹਦੇ ਮੰਨ ਲਓ ਕਾਰਨ ਕੀ ਹੋ ਸਕਦੇ ਆ? ਮੰਨ ਲਓ ਜੇ ਉੱਥੇ ਇਨਫਰਾਸਟ੍ਰਕਚਰ ਨਹੀਂ ਹੋਊਗਾ, ਜੇ ਇਨਫਰਾਸਟ੍ਰਕਚਰ ਹੈ ਕਾਲਜਾਂ ਦੇ ਵਿੱਚ, ਉੱਥੇ ਬਿਲਡਿੰਗ ਨਹੀਂ ਹੋਊਗੀ, ਬਿਲਡਿੰਗ ਦੇ ਵਿੱਚ ਇਨਫਰਾਸਟ੍ਰਕਚਰ ਚਲੋ ਸਾਰਾ ਕੁਛ ਆ ਗਿਆ, ਜੇ ਉੱਥੇ ਟੀਚਰ ਨਹੀਂ ਹੈਗੇ, ਕੀ ਕੋਈ ਸਟੂਡੈਂਟ ਆ ਕੇ ਉੱਥੇ ਮੱਥਾ ਟੇਕਣ ਆਊਗਾ? ਉੱਥੇ ਕੀ ਕਰਨ ਆਊਗਾ? ਬੱਚੇ ਨੇ ਪੜ੍ਹਨਾ ਹੈ। ਅੱਜ ਅਸੀਂ ਇੱਥੇ ਬੈਠੇ ਹਾਂ, ਤੁਸੀਂ ਗੱਲ ਪੁੱਛੀ, ਸਵਾਲ ਪੁੱਛਿਆ ਵੀ ਕਿੰਨੇ ਪੜ੍ਹੇ ਲਿਖੇ ਹੋ। ਮੈਂ ਨੈਟ ਕੀਤਾ ਜੀ, ਮੇਰਾ 2 ਵਾਰ ਨੈਟ ਆ, JRF ਆ ਮੇਰੀ, ਠੀਕ ਹੈ ਜੀ, ਤੇ ਮੈਂ PhD ਕਰ ਰਿਹਾ, MPhil ਮੇਰੀ ਆ, ਠੀਕ ਹੈ ਜੀ, PhD ਮੇਰੀ ਚੱਲੀ ਜਾਂਦੀ ਆ। ਇੱਥੇ ਕਿੰਨੇ ਬੈਠੇ ਆ? punjab ਦੀਆਂ ਯੂਨੀਵਰਸਿਟੀਆਂ ਦੇ ਵਿੱਚ ਪ੍ਰੋਫੈਸਰ ਨਹੀਂ ਹੈਗੇ। ਹੁਣ ਪੁੱਛੋ ਪ੍ਰੋਫੈਸਰ ਕਾਹਤੋਂ ਨਹੀਂ ਹੈਗੇ? ਜੇ ਰਿਸਰਚ ਸਕਾਲਰ ਹੋਣਗੇ ਤਾਂ ਹੀ ਪ੍ਰੋਫੈਸਰ ਹੋਊਗਾ, ਉਹਨੇ ਪ੍ਰੋਫੈਸਰ ਬਣਨਾ ਹੈ। 2015-16 ਦੀ ਭਰਤੀ ਹੋਈ ਹੈ punjabi ਯੂਨੀਵਰਸਿਟੀ ਦੇ ਵਿੱਚ, ਡਿਪਾਰਟਮੈਂਟ ਖਾਲੀ ਹੋਈ ਪਏ ਆ। ਅਸੀਂ ਕਿਸੇ ਨੂੰ ਕਹੀਏ ਵੀ ਭਾਈ ਤੂੰ ਉਹ ਬਣ ਜਾ, PhD ਕਰ ਲੈ, ਕਿੱਥੇ ਕਰੂਗਾ? ਪੋਲੀਟੀਕਲ ਦੇ ਵਿੱਚ ਜਾ ਕੇ ਦੇਖ ਲਓ, CC ਦੇ ਵਿੱਚੋਂ ਲਿਆ ਕੇ ਬੰਦਾ ਫਿੱਟ ਕਰਕੇ, ਟੀਚਰ ਨੂੰ ਫਿੱਟ ਕਰਕੇ ਉੱਥੇ ਡਿਪਾਰਟਮੈਂਟ ਚਲਾਇਆ ਜਾ ਰਿਹਾ, ਉਹ PhD ਕਿੱਥੋਂ ਕਰੂਗਾ? ਹੁਣ ਤੁਸੀਂ ਇਹ ਦੇਖੋ, ਮੰਨ ਲਓ ਸਰਕਾਰ ਕਹਿੰਦੇ ਆ ਵੀ PhD ਦੇ ਵਿੱਚ ਗਿਣਤੀ ਵੱਧ ਰਹੀ ਆ, ਕਿੱਥੇ ਵੱਧ ਰਹੀ ਹੈ ਜੀ? ਹੁਣ ਇਹ ਵੀ ਦੇਖਣਾ ਪੈਣਾ ਨਾ। ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਤੁਸੀਂ ਜਾਓ ਨਾ, ਤੁਹਾਨੂੰ ਲੋੜ ਨਹੀਂ, 45,000 ਰੁਪਇਆ ਇੱਕ ਸੈਸ਼ਨ ਦੀ ਫੀਸ ਭਰ ਦਿਓ, ਕੋਰਸ ਵਰਕ ਦੀ ਫੀਸ ਭਰ ਦਿਓ, 5-6 ਲੱਖ ਰੁਪਇਆ ਦਿਓ, PhD ਦੇ ਦਿੰਦੇ ਉਹ। ਫਿਰ ਉਹਨੂੰ ਵੈਲੀਡੇਟ ਤਾਂ ਕਰ ਲਓ, ਕਿਵੇਂ ਕਰੋਗੇ? Punjabi ਯੂਨੀਵਰਸਿਟੀ ਦੇ ਵਿੱਚ ਜੇ ਕੋਈ 5 ਸਾਲ ਲਾ ਰਿਹਾ, ਉਹਨੂੰ ਕੁਝ ਸਿੱਖਣ ਨੂੰ ਤਾਂ ਮਿਲ ਰਿਹਾ। ਤੁਹਾਨੂੰ ਇਹਨਾਂ ਨੂੰ ਗਾਈਡ ਹੀ ਨਹੀਂ ਮਿਲਦੇ ਇੱਥੇ। ਗਾਈਡ ਜਿਹੜਾ ਇੱਥੇ ਪੜ੍ਹਾ ਰਿਹਾ, ਗੁਰੂ ਕਾਸ਼ੀ ਯੂਨੀਵਰਸਿਟੀ ਹੈ। ਇਹਦਾ ਮੈਂ ਲਾਸਟ ਗੱਲ ਕਰਕੇ ਫਿਰ ਤੁਸੀਂ ਆਪਦਾ ਸਵਾਲ ਪੁੱਛਿਓ। ਯੂਨੀਵਰਸਿਟੀ ਹੈ, ਸਾਡੇ ਕੁਝ ਕੁ ਸਾਥੀ ਜਦੋਂ ਉੱਥੋਂ ਗਾਈਡ ਨਹੀਂ ਮਿਲੇ ਨਾਲ ਦੇ, ਉਹਨਾਂ ਨੇ ਇੱਥੇ ਐਡਮਿਸ਼ਨ ਲੈ ਲਈ। ਉਹ ਜਿਹੜਾ ਗਾਈਡ ਆ ਨਾ, ਉਹ ਇੱਥੇ ਵੀ ਪੜ੍ਹਾਉਂਦਾ ਹੈ, ਇੱਥੇ ਆਉਂਦਾ ਨਹੀਂ, ਕਦੇ ਨਹੀਂ ਮਿਲਿਆ ਉਹਨੂੰ। ਉਹਦਾ ਸਿਨੋਪਸਿਸ ਹੋ ਗਿਆ, ਉਹਨੂੰ ਕਦੇ ਨਹੀਂ ਮਿਲਿਆ। ਪੇਪਰ ਭੇਜ ਦਿਓ ਜੀ, ਚੈੱਕ ਕਰਕੇ ਦੇ ਦਾਂਗੇ, ਤੁਸੀਂ ਦੁਬਾਰਾ ਭੇਜ ਦਿਓ, ਅਸੀਂ ਕਰ ਦਾਂਗੇ। ਈਰਾਨ ਪੜ੍ਹਾ ਰਿਹਾ ਉਹੀ ਬੰਦਾ, ਮਿਲ ਨਹੀਂ ਰਿਹਾ ਕੋਈ, ਕਿੱਥੋਂ ਕਰੋਗੇ? ਲਵਲੀ ਤੋਂ ਲੈ ਲਓ, ਚਿਤਕਾਰਾ ਤੋਂ ਲੈ ਲਓ, ਦੇਸ਼ ਭਗਤ ਤੋਂ ਲੈ ਲਓ, ਜਿੱਥੋਂ ਮਰਜ਼ੀ ਲੈ ਲਓ। Punjabi ਯੂਨੀਵਰਸਿਟੀ ਦੇ ਵਿੱਚ ਭਰਤੀ ਕਿਉਂ ਨਹੀਂ ਹੋ ਰਹੀ? ਕਾਰਨ ਇਹੀ ਹੈ ਨਾ ਵੀ ਜੇ ਉੱਥੇ ਆ ਕੇ PhD ਉੱਥੋਂ ਕਰੂਗਾ। ਹੁਣ ਜਿਹੜੀ ਨਵੀਆਂ ਯੂਨੀਵਰਸਿਟੀਆਂ ਬਣਾਈਆਂ ਨੇ ਦੋ, ਹੁਣ ਉਹ ਕੀ ਕਰਨਗੀਆਂ? ਯੂਨੀਵਰਸਿਟੀਆਂ ਬਣਾਤੀਆਂ, ਉਹ ਕੀ ਕੰਮ ਕਰਨਗੀਆਂ? PhDਆਂ ਕਰਾਉਣਗੀਆਂ ਨਾ। ਕਾਲਜ PhD ਨਹੀਂ ਕਰਾ ਸਕਦਾ, PhD ਕਰਾਊਗੀ। ਕਿੰਨੇ 'ਚ ਕਰਾਉਣਗੀਆਂ? 5-6 ਲੱਖ ਦੇ ਵਿੱਚ PhD ਕਰਨਗੀਆਂ। ਹੁਣ ਜਿਵੇਂ ਮੰਨ ਲਓ ਸਾਡੇ 'ਚ ਗੈਸਟ ਫੈਕਲਟੀ ਆ ਬਹੁਤ, ਕਈ ਨਾਨ ਐਲੀਜੀਬਲ ਨੇ, ਠੀਕ ਹੈ, ਸਾਡਾ ਉਹਦਾ ਉਹਨਾਂ ਨਾਲ, ਉਹਨਾਂ ਦੇ ਰੁਜ਼ਗਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ, ਠੀਕ ਹੈ, ਪਰ ਫਿਰ ਵੀ ਨਾਨ ਐਲੀਜੀਬਲ ਨੇ। ਸਰਕਾਰ ਨੇ ਕਿਹਾ, ਕੋਰਟ ਨੇ ਕਿਹਾ, ਉਹ ਮਤਲਬ PhD ਲੈ ਰਹੇ ਨੇ, ਕਿੱਥੋਂ ਲੈ ਰਹੇ ਨੇ? ਉਹ ਇੱਥੋਂ ਲੈ ਲਓ ਜੀ, ਠੀਕ ਹੈ ਜੀ। ਹੁਣ ਮੰਨ ਲਓ ਚੈਲੰਜ ਇਹ ਹੋ ਰਿਹਾ ਹੈਗਾ ਵੀ ਜਿਹੜੀ ਗੈਸਟ ਫੈਕਲਟੀ ਹੈ ਉਹ 1158 ਦੇ ਖਿਲਾਫ, ਉਹ ਨਿਰਭੈ ਦੇ ਖਿਲਾਫ ਨਹੀਂ, ਕਿਸੇ ਦੀਪਕ ਦੇ ਖਿਲਾਫ ਨਹੀਂ, ਕਿਸੇ ਹੋਰ ਦੇ ਖਿਲਾਫ ਨਹੀਂ, ਉਹ ਪੱਕੀ ਭਰਤੀ ਦੇ ਖਿਲਾਫ ਹੈ। ਅਗਲੀ ਵਾਰ ਪੱਕੀ ਭਰਤੀ ਆਊਗੀ, ਇਹਨਾਂ ਨੇ ਫੇਰ ਆਹੀ ਕੁਛ ਕਰਨਾ, ਇਹ ਲਿਖ ਕੇ ਲੈ ਲਓ। ਪਹਿਲਾਂ ਹੁਣ ਇੱਕ ਗੱਲ ਹੋਰ ਸੁਣੋ, ਮੰਨ ਲਓ ਵੀ ਉੱਥੇ ਪੜ੍ਹਾ ਰਹੇ ਆ, ਐਲੀਜੀਬਲ ਸੀਗੇ, 20 ਸਾਲਾਂ 'ਚ ਉਹਨਾਂ ਨੇ ਕਦੇ ਪੱਕੀ ਭਰਤੀ ਦੀ ਮੰਗ ਕਰੀ ਹੋਵੇ, ਦਿਖਾ ਦਿਓ, ਕੋਈ ਲੈਟਰ ਭੇਜਿਆ ਹੋਵੇ, ਕੀ ਕਹਿੰਦੇ ਆ? ਸਾਨੂੰ ਪੱਕਾ ਕਰ ਦਿਓ ਜੀ। ਸੁਪਰੀਮ ਕੋਰਟ ਨੇ ਕਹਿਤਾ ਵੀ ਭਾਈ ਪੱਕੇ ਨਹੀਂ ਹੋ ਸਕਦੇ। ਅਸੀਂ ਐਲੀਜੀਬਲ ਹੋ ਕੇ ਜੋ ਭਰਤੀ ਦਾ ਪ੍ਰੋਸੈਸ ਸਰਕਾਰ ਨੇ ਬਣਾਇਆ ਸੀ, ਪ੍ਰੋਸੀਜਰ ਬਣਾਇਆ ਸੀ, ਉਹ ਫੋਲੋ ਕੀਤਾ, ਅਸੀਂ ਕੀ ਕਰ ਸਕਦੇ ਹਾਂ? ਜੋ ਕਾਇਦੇ ਕਾਨੂੰਨ ਸਰਕਾਰ ਬਣਾਊਗੀ, ਇਸ ਤੋਂ ਹੀ ਫੋਲੋ ਕਰਾਂਗੇ ਨਾ। ਮੈਂ ਕੀ ਕਰ ਸਕਦਾ? ਮੈਂ ਤਾਂ ਕੁਝ ਵੀ ਨਹੀਂ ਕਰ ਸਕਦਾ ਨਾ। ਸਟੇਟ ਵੱਡਾ ਕਿ ਮੈਂ ਵੱਡਾ? ਸਟੇਟ ਕੋਲੇ ਸਭ ਕੁਝ ਹੈ ਨਾ। ਮੈਂ ਤਾਂ ਸਿਰਫ ਪੇਪਰ ਦੇ ਸਕਦਾ। ਮੈਂ ਆਪਦੀ ਤਿਆਰੀ ਕੀਤੀ, ਪੇਪਰ ਦਿੱਤਾ, ਜਿਵੇਂ ਹੋਰ 25,000 ਸਟੂਡੈਂਟ ਨੇ ਦਿੱਤਾ ਸੀਗਾ, ਕੈਂਡੀਡੇਟ ਨੇ ਦਿੱਤਾ ਸੀ, ਮੈਂ ਵੀ ਉਹਨਾਂ ਵਿੱਚ ਇੱਕ ਸੀਗਾ। ਪਰ ਮਸਲਾ ਕਿੱਥੇ ਹੈਗਾ? ਮਨਸ਼ਾ ਤੇ। ਹੁਣ ਜੇ ਮਨਸ਼ਾ ਹੁੰਦੀ ਦੋ, ਹੁਣ ਪਹਿਲਾਂ ਤਾਂ ਕਹਿੰਦੇ ਸੀ ਕਿ ਵੀ ਅਸੀਂ ਭਰਤੀ ਕਰਤੀ ਜੀ, ਤੇ ਦੂਜੇ ਪਾਸੋਂ ਉਹੀ ਕਹਿੰਦੇ ਟਪੂਸੀ ਮਾਰ ਕੇ ਇੱਧਰ, ਹੁਣ ਟਪੂਸੀ ਮਾਰ ਕੇ ਇੱਧਰ ਹੋ ਗਏ। ਸੋਸ਼ਲ ਮੀਡੀਆ ਤੇ ਕੀ ਚੱਲ ਰਿਹਾ ਜੀ? ਮੀਡੀਆ ਦੇ ਵਿੱਚ ਕੀ ਚਲਾਇਆ ਜਾ ਰਿਹਾ ਵੀ ਕਾਂਗਰਸ ਨੇ ਭਰਤੀ ਗਲਤ ਕਰੀ ਹੈ ਜੀ। ਤੇ ਉਦੋਂ ਕਿਉਂ ਕਹਿੰਦੇ ਸੀਗੇ ਨਾ ਕਰਦੇ ਬਈ, ਜੁਆਇਨਿੰਗ ਲੈਟਰ ਨਾ ਦਿੰਦੇ? ਜੁਆਇਨਿੰਗ ਲੈਟਰ ਕਿਹਨੇ ਦਿੱਤਾ? ਭਗਵੰਤ ਮਾਨ ਨੇ। ਅਸੀਂ ਕਿਹਨੂੰ ਪੁੱਛਾਂਗੇ? ਭਗਵੰਤ ਮਾਨ ਨੂੰ। ਜੋ ਮੁੱਖ ਮੰਤਰੀ ਉਹਨੂੰ ਪੁੱਛਾਂਗੇ। ਹੁਣ ਪ੍ਰਗਟ ਸਿੰਘ ਕੋਲ ਕੀ ਕਹਿਣ ਵਗ ਜੀ ਵੀ ਤੂੰ ਮੁੱਖ ਮੰਤਰੀ ਹੈ? ਅਗਲਾ ਕਹੂਗਾ ਮੁੱਖ ਮੰਤਰੀ ਦਾ ਉਹਨੂੰ ਕਹੋ ਨਾ, ਰੂਲ ਕਿਹਨੇ ਬਣਾਣੇ ਆ? ਇਹੀ ਮੁੱਖ ਮੰਤਰੀ ਸਾਡਾ ਮਾਨਯੋਗ ਮੁੱਖ ਮੰਤਰੀ ਇਹ ਕਹਿੰਦਾ ਸੀ ਨਾ ਵੀ ਸਾਰਾ ਕੁਝ ਠੀਕ ਕਰ ਦੂੰਗਾ, ਮੈਨੂੰ ਬਣਾ ਦਿਓ। ਲੋਕ ਇਹਨੂੰ ਚੱਲ ਐ ਸੀਗਾ ਵੀ 50 ਕੁ ਆ ਜਾਣਗੇ, 60 ਕੁ ਆ ਜਾਣਗੇ। ਲੋਕਾਂ ਨੇ ਕਹਿੰਦੇ ਵੀ ਚੱਕੋ ਜੀ ਵਾਧੂ, ਤੁਸੀਂ ਕਰ ਲਓ, ਤੁਹਾਨੂੰ ਦੇਖ ਲਾਂਗੇ। ਕਿੰਨੇ ਦੇਤੇ ਜੀ? 90 ਪਲੱਸ ਦੇਤੇ। ਫਿਰ ਕੀ ਗੱਲ ਹੈ? ਹੁਣ ਅਗਲੀ ਵਾਰ ਮੰਗ ਪਤਾ ਕੀ ਕਰਨਗੇ ਇਹ? ਇਹ ਕਹਿਣਗੇ ਜਿੰਨੇ ਹੈਗਾ ਉਨੇ ਹੀ ਦੇ ਦਿਓ, ਦੇ ਦਿਓ ਜੀ। ਫਿਰ ਜਦੋਂ ਹੁਣ ਨਹੀਂ ਕੁਛ ਉਹ।
ਇੱਕ ਗੱਲ ਜ਼ਰੂਰ ਸਾਨੂੰ ਥੋੜਾ ਜਿਹਾ ਤੁਸੀਂ ਇੱਕ ਤਾਂ ਜਿਹੜੀ ਬਈ ਗੱਲ ਕੀਤੀ ਬੁਨਿਆਦੀ ਜਿਹੜੀ ਹੈਗੀ ਹੈ ਨਾ, ਕਿ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਵੀ ਜਿਹੜਾ ਹੈ ਨਿੱਜੀਕਰਨ ਵੱਲ ਧੱਕਿਆ ਜਾ ਰਿਹਾ ਜਿਹੜਾ ਕੁੱਲ ਮਿਲਾ ਕੇ, ਤੇ ਇਹਦਾ ਕੋਈ ਹੋਰ ਵੀ ਕਾਰਨ ਹੈ? ਕੋਈ ਸਰਕਾਰ ਨੂੰ ਕੋਈ ਹੋਰ ਵੀ ਫਾਇਦਾ ਹੈ ਭਰਤੀਆਂ ਨਾ ਕਰਨ ਦਾ? ਤੇ ਮੈਂ ਬਹੁਤ ਬੁਨਿਆਦੀ ਜਿਹਾ ਸਵਾਲ ਪੁੱਛ ਰਿਹਾ ਵੀ ਭਰਤੀਆਂ ਹੈਗੀਆਂ, ਪੋਸਟਾਂ ਹੈਗੀਆਂ, ਫਿਰ ਵੀ ਭਰਤੀ ਨਹੀਂ ਹੋ ਰਹੀਆਂ।
ਦੇਖੋ ਜੀ, ਇਹਦੇ 'ਚ ਬਿਲਕੁਲ ਇਹੀ ਹੈ ਵੀ ਜਿਹੜੇ ਉਹ ਨੇ ਕਾਲਜ ਨੇ ਸਾਡੇ, ਉਹਨਾਂ 'ਚ ਲਗਭਗ 50 ਤੋਂ 60% ਜਿਹੜੇ ਕੋਰਸ ਹੈ ਉਹ ਸੈਲਫ ਫਾਈਨਾਂਸਡ ਨੇ, ਜਿਨ੍ਹਾਂ ਦੀਆਂ ਫੀਸਾਂ ਬਹੁਤ ਜ਼ਿਆਦਾ ਨੇਗੀਆਂ। ਠੀਕ ਹੈ ਜੀ। ਜਦੋਂ ਸਰਕਾਰੀ ਕਾਲਜਾਂ ਨੂੰ ਤੁਸੀਂ ਡਾਇਰੈਕਟ ਤਰੀਕੇ ਨਾਲ ਨਹੀਂ, ਤੁਹਾਨੂੰ ਦਿਖਦਾ ਨਹੀਂ ਹੈਗਾ ਬਾਹਰੋਂ, ਉਵੇਂ ਨਹੀਂ ਦਿਖ ਰਿਹਾ ਹੈਗਾ, ਕਿਉਂਕਿ ਜਦੋਂ ਮੰਨ ਲਓ ਤੁਸੀਂ ਗੈਸਟ ਫੈਕਲਟੀ ਭਰਤੀ ਕਰ ਰਹੇ ਹੋ, it means ਕੀ ਹੈ ਵੀ ਕਾਲਜ ਦੇ ਵਿੱਚੋਂ ਤਨਖਾਹ ਮਿਲਣੀ ਹੈ। ਪੀਟੀਏ ਤੇ ਭਰਤੀ ਕਰ ਰਹੇ ਹੋ, ਕਿੱਥੋਂ ਮਿਲਣੀ ਹੈ ਜੀ? ਕਾਲਜ ਦੇ ਵਿੱਚੋਂ ਤਨਖਾਹ ਮਿਲਣੀ ਹੈ। ਤੁਸੀਂ HEIS ਦਾ ਜਿਹੜਾ HEIS ਜਿਹੜਾ ਇੱਕ ਅਦਾਰਾ ਹੈਗਾ, ਉਹ ਬਹੁਤ ਵੱਡਾ ਹੈਗਾ ਸਰਕਾਰੀ ਕਾਲਜਾਂ ਦੇ ਵਿੱਚ। ਮਹਿੰਦਰਾ ਕਾਲਜ ਦੇ ਵਿੱਚ ਤੁਸੀਂ ਲਾ ਸੁਣਦੇ ਹੋਗੇ ਜਦੋਂ ਵੀ ਕੋਰਸ ਹੁੰਦਾ ਹੈਗਾ ਲਾ ਦਾ, ਉਹਦੇ 'ਚ ਬਹੁਤ ਮੋਟੀ ਫੀਸ ਲਈ ਜਾਂਦੀ ਹੈਗੀ, ਯੂਨੀਵਰਸਿਟੀ ਦੇ ਮੁਕਾਬਲੇ ਉੱਥੇ ਬਹੁਤ ਮੋਟੀ ਫੀਸ ਹੈਗੀ। ਤਾਂ ਹੁਣ ਇਹਦੇ 'ਚ ਕੀ ਹੈ ਵੀ ਜਿਹੜੇ ਇਹ ਵੀ ਕਾਲਜ ਆ ਨਾ, ਮੰਨ ਲਓ ਜੇ ਸਰਕਾਰੀ ਨੌਕਰੀ ਨਾ ਆਈ, ਠੀਕ ਹੈ, ਤੇ ਸਰਕਾਰੀ ਕਾਲਜਾਂ ਵਿੱਚ ਜੋ ਬੰਦੇ ਕੰਮ ਕਰ ਰਹੇ ਹੈਗੇ ਉਹਨਾਂ ਨੂੰ ਸਾਡੇ ਨਾਲ ਪ੍ਰੋਬਲਮ ਨਹੀਂ, ਮੈਂ ਨਿਰਭੈ ਨਾਲ ਜਾਂ ਕਿਸੇ ਵੀ ਨਾਮ ਨਾਲ ਪ੍ਰੋਬਲਮ ਨਹੀਂ, ਉਹਨਾਂ ਨੂੰ ਪ੍ਰੋਬਲਮ ਹੈ ਪੱਕੀ ਭਰਤੀ ਤੋਂ। ਇਹ ਮੰਨ ਲਓ ਤੁਸੀਂ ਮੰਨ ਲਓ ਫੋਰ ਐਗਜ਼ਾਮਪਲ ਵੀ ਇਹ ਰੱਦ ਹੋ ਜਾਂਦੀ ਆ, ਜੇ ਹੋਰ ਪੱਕੀ ਭਰਤੀ ਆਊ ਨਾ ਦੁਬਾਰਾ ਵੀ, ਤਾਂ ਉਹ ਫੇਰ ਇੱਦਾਂ ਹੀ ਕਰਨਗੇ। ਅੱਛਾ, ਫਿਰ ਕੀ ਉਹ ਪਤਾ ਹੈਗਾ ਵੀ ਉਹ ਭਰਤੀ ਆਊਗੀ ਜਾਂ ਨਹੀਂ ਆਊਗੀ, ਵੀ ਕਲੀਅਰ ਹੈ ਇਹ ਸਾਨੂੰ ਮਿਲ ਜੂਗੀ ਇਹ ਭਰਤੀ, ਵੀ ਉਹ ਭਰਤੀ ਇੰਨੇ ਸੌਖੇ ਤਰੀਕੇ ਨਾਲ ਸਹੀ ਵੀ ਬਿਨਾਂ ਕਰਪਸ਼ਨ ਤੋਂ ਸਿਰੇ ਚੜ੍ਹ ਜੂਗੀ। ਇਹ ਹੁਣ ਰੌਲਾ ਇਹੀ ਹੈ ਨਾ ਵੀ ਇੰਟਰਵਿਊ ਨਹੀਂ ਹੋਇਆ। ਇੰਟਰਵਿਊ ਦੇ ਵਿੱਚ ਕੀ ਹੁੰਦਾ ਹੈਗਾ, ਮੰਨ ਲਓ ਵੀ ਤਿੰਨ ਬੰਦੇ ਬੈਠੇ ਹੈਗੇ ਜਿਹੜੇ ਐਕਸਪਰਟ ਨੇਗੇ, ਤਿੰਨ ਬੈਠੇ ਚਾਹੇ ਚਾਰ ਚਾਹੇ ਪੰਜ ਬੈਠੇ ਆ, ਠੀਕ ਹੈ ਜੀ। ਕੋਈ ਕਿਸੇ ਦਾ ਜਿਹੜਾ ਕੋਈ ਜਾਣ ਪਛਾਣ ਦਾ ਗਾ, ਕਿਸੇ ਨਾਲ ਕੋਈ ਲਾਗਾ ਦੇਗਾ, ਕਿਸੇ ਨਾਲ ਕੋਈ ਨੈਟਵਰਕ ਕਰਦਾ, ਨੈਟਵਰਕਿੰਗ ਦੇ ਵਿੱਚ ਹੈ, ਕੋਈ ਜਾਣਦਾ ਗਾ, ਮੰਨ ਲਓ ਜੇ ਤਾਂ ਉਹਨੂੰ ਜਾਣਦਾ ਗਾ, ਚਾਹੇ ਤੁਹਾਡੇ ਉਹਦੇ ਚੋਂ ਨੰਬਰ ਤੁਹਾਡੇ ਸ਼ਾਰਟ ਲਿਸਟ ਕਰਕੇ ਉਹ ਬੰਦੇ ਨਾਲੋਂ ਮੰਨ ਲਓ 30-40% ਵੱਧ ਨੇ, ਪਰ ਜਦੋਂ ਉਹ ਬੰਦੇ ਨੂੰ ਜਾਣਦਾ, ਤੁਹਾਨੂੰ ਜਾਣਦਾ ਨਹੀਂ, ਠੀਕ ਹੈ ਜੀ, ਉਹ ਬੰਦਾ ਕੀ ਕਰੂਗਾ? ਤੁਹਾਡੇ ਨੰਬਰ ਘੱਟ ਲਾਊਗਾ, ਉਹਦੇ ਵੱਧ ਲਾਊਗਾ। ਫਿਰ ਉਸ ਤੋਂ ਬਾਅਦ ਮੰਨ ਲਓ ਤੁਸੀਂ ਚੈਲੰਜ ਵੀ ਕਰਨਾ ਕੋਰਟ ਦੇ ਵਿੱਚ, ਤੁਸੀਂ ਚੈਲੰਜ ਕਰੋਗੇ, ਕੋਰਟ ਨੇ ਕੀ ਕਹਿਣਾ ਗਾ? ਕੋਰਟ ਕਹੂਗਾ ਵੀ ਸਾਡੇ ਹੱਥ ਖੜੇ ਆ, ਇਹ ਐਕਸਪਰਟ ਦਾ ਮਾਮਲਾ ਹੈ। ਦੇਖੋ, ਉਹਦੇ 'ਚ ਪਾਰਦਰਸ਼ਤਾ ਨਹੀਂ ਹੈਗੀ, ਇਹਦੇ 'ਚ ਪਾਰਦਰਸ਼ਤਾ ਹੈ। ਇਹਦੇ ਪਾਰਦਰਸ਼ਤਾ ਐ ਆ ਵੀ ਜਦੋਂ ਪੇਪਰ ਸਾਡਾ ਨਿਕਲਿਆ, ਬਕਾਇਦਾ ਐਡਵਰਟੀਜ਼ਮੈਂਟ ਹੋਈ, ਠੀਕ ਹੈ, ਰੂਲ ਜੋ ਵੀ ਹੁਣ, ਠੀਕ ਹੈ ਜੀ, ਉਸ ਸਮੇਂ ਜੋ ਵੀ ਬਣਾਏ, ਅਸੀਂ ਪੇਪਰ ਦੇਣਾ ਸੀ, ਪਾਰਦਰਸ਼ਤਾ, ਸਾਰਿਆਂ ਨੇ ਪੇਪਰ ਭਰਿਆ, ਸਾਰਿਆਂ ਨੇ ਤਿਆਰੀ ਕਰੀ, ਜਿੰਨੇ ਸਾਰਿਆਂ ਨੇ ਤਿਆਰੀ ਕਰਨੀ ਉਹਨਾਂ ਸਾਨੂੰ ਟਾਈਮ ਮਿਲਿਆ। ਉਸ ਤੋਂ ਬਾਅਦ ਪੇਪਰ ਦਿੱਤਾ ਗਿਆ, ਪੇਪਰ ਦੇਣ ਤੋਂ ਬਾਅਦ ਲਿਸਟਾਂ ਬਣੀਆਂ, ਰੈਂਕਿੰਗ ਹੋਈ। ਉਸ ਤੋਂ ਬਾਅਦ ਸਾਨੂੰ ਜੇ ਕਿਸੇ ਦਾ ਇਹ ਵੀ ਕੁਆਰੀ ਸੀ ਵੀ ਇਹ ਜਿਹੜਾ ਸਵਾਲ ਦਾ ਤੁਸੀਂ ਜਵਾਬ ਦਿੱਤਾ ਗਾ ਕਮੇਟੀ ਵੱਲੋਂ ਦਿੱਤਾ, ਉਹ ਗਲਤ ਹੈ, ਅਸੀਂ ਚੈਲੰਜ ਕੀਤਾ, ਦੁਬਾਰਾ ਫਿਰ ਚੈਲੰਜ ਹੋਏ, ਲਿਸਟਾਂ ਬਣੀਆਂ, ਮੈਰਿਟ ਬਣੀ, ਹਰ ਇੱਕ ਨੂੰ ਮੈਰਿਟ ਦੇ ਉੱਤੇ ਚੈਲੰਜ ਕਰਨ ਦਾ ਹੱਕ ਮਿਲਿਆ, ਸਭ ਕੁਝ ਮਿਲਿਆ। ਇਸ ਤੋਂ ਵੱਧ ਪਾਰਦਰਸ਼ਤਾ ਕੀ ਹੋਊਗੀ? ਤੁਸੀਂ ਇੰਟਰਵਿਊ ਲੈਣ ਲੱਗ ਜਾਓ ਕਿਸੇ ਦਾ, ਇੰਟਰਵਿਊ ਬੰਦ ਕਮਰੇ 'ਚ ਹੁੰਦਾ ਹੈ, ਠੀਕ ਹੈ, ਉਹ ਬੰਦ ਕਮਰੇ 'ਚ ਜੋ ਗੱਲਬਾਤ ਹੋ ਰਹੀ ਉਹ ਬਾਹਰ ਨਹੀਂ ਆਉਂਦੀ, ਨਾ ਹੀ ਉਹ ਰਿਕਾਰਡ ਹੁੰਦੀ ਹੈਗੀ। ਹੁਣ ਜਿਹੜੀ ਗੱਲ ਤੁਸੀਂ ਪੁੱਛੀ ਪ੍ਰਾਈਵੇਟ ਵੱਲ ਨੂੰ ਕਿਵੇਂ ਆ, ਮੰਨ ਲਓ ਸਰਕਾਰੀ ਭਰਤੀ ਨਹੀਂ ਹੁੰਦੀ ਕਾਲਜਾਂ 'ਚ, ਜੇ ਕੀ ਤੁਹਾਨੂੰ ਲੱਗਦਾ ਵੀ ਬੱਚੇ ਆਉਣਗੇ ਪੜ੍ਹਨ ਉੱਥੇ? ਟੀਚਰ ਨਹੀਂ ਹੈਗੇ, ਬੱਚੇ ਪੜ੍ਹਨ ਆਉਣਗੇ? ਜਦੋਂ ਸਰਕਾਰੀ ਭਰਤੀ ਹੁੰਦੀ ਆ ਤਾਂ 12 ਮਹੀਨੇ ਦੇ ਲਈ ਟੀਚਰ ਉਹਨਾਂ ਕੋਲ ਅਵੇਲੇਬਲ ਹੈ, ਉਹ ਜਦੋਂ ਮਰਜ਼ੀ ਆ ਕੇ ਜਦੋਂ ਮਰਜ਼ੀ ਗੱਲ ਕਰਨ, ਠੀਕ ਹੈ, ਜਦੋਂ ਮਰਜ਼ੀ ਸਟੂਡੈਂਟ ਆ ਕੇ ਸਾਨੂੰ ਮਿਲ ਸਕਦਾ ਗਾ, ਠੀਕ ਹੈ, ਅਸੀਂ ਅਵੇਲੇਬਲ ਆ। ਹੁਣ ਤੁਸੀਂ ਗੈਸਟ ਰੱਖੋਗੇ ਜਾਂ ਕੋਈ ਪੀਟੀਏ ਤੇ ਰੱਖੋਗੇ, ਠੀਕ ਹੈ, ਕਿਉਂਕਿ ਗੈਸਟ ਵੀ ਭਰਤੀ ਬੰਦ ਕਰਤੀ, ਹੁਣ ਗੈਸਟ ਵੀ ਨਹੀਂ ਰੱਖਣੇ ਹੈਗੇ, ਪੀਟੀਏ ਤੇ ਰੱਖੋਗੇ, ਪੀਟੀਏ ਤੇ ਕਿੰਨੇ ਟਾਈਮ ਲਈ ਰੱਖੋਗੇ? 6 ਮਹੀਨਿਆਂ ਲਈ, ਠੀਕ ਹੈ। ਜਦੋਂ ਇੱਕ ਸਟੂਡੈਂਟ ਸਾਲ ਦੀ ਫੀਸ ਭਰ ਰਿਹਾ, ਉਹਨੂੰ ਕਲਾਸਾਂ ਕਿੰਨਾ ਟਾਈਮ ਲੱਗਦੀਆਂ ਨੇ ਜੀ? 3 ਮਹੀਨੇ ਵੀ ਨਹੀਂ ਲੱਗਦੀਆਂ ਜੀ। ਇੱਕ ਸੈਸ਼ਨ ਦੇ ਵਿੱਚ 40 ਕਲਾਸਾਂ ਨਹੀਂ ਲੱਗਦੀਆਂ, 50 ਕਲਾਸਾਂ ਨਹੀਂ ਲੱਗਦੀਆਂ ਹੈਗੀਆਂ, ਮੁਸ਼ਕਲ ਨਾਲ ਲੱਗਦੀਆਂ ਨੇ। ਹੁਣ ਪੜ੍ਹੂਗਾ ਕੀ ਫਿਰ ਉਹ? ਕਿੱਥੋਂ ਪੜ੍ਹਾਉਂਗੇ ਫਿਰ? ਤਾਂ ਜਿਹੜੀ ਆਹ ਸਰਕਾਰੀ ਉਹ ਪ੍ਰਾਈਵੇਟ ਯੂਨੀਵਰਸਿਟੀਆਂ ਦੁਕਾਨਾਂ ਖੁੱਲ੍ਹੀਆਂ ਨੇਗੀਆਂ, ਲੋਕ ਉੱਥੇ ਜਾਣਗੇ ਕਿਉਂਕਿ ਉੱਥੇ ਪੜ੍ਹਨ ਦੀ ਲੋੜ ਨਹੀਂ ਪੈਂਦੀ। ਮਤਲਬ ਤੁਸੀਂ ਕਲਾਸਾਂ ਲਾਉਣ ਦੀ ਲੋੜ ਨਹੀਂ ਕਿ ਤੁਸੀਂ ਪੈਸੇ ਦੇ ਦਿਓ, ਅੱਗੋਂ ਉਹ ਇੱਦਾਂ ਦੇ ਹੈਗੇ, ਉਹ ਵੀ ਨਹੀਂ ਕਹਿੰਦੇ। ਮੰਨ ਲਓ ਜੇ ਤੁਸੀਂ ਨਹੀਂ ਜਾਂਦੇ, ਤੁਹਾਡੇ ਤੋਂ ਵੱਧ ਪੈਸੇ ਲੈ ਲੈਣਗੇ, ਵੱਧ ਪੈਸੇ ਦੇ ਦਿਓ ਜੀ ਸਾਨੂੰ। ਉਹ ਦੁਕਾਨਾਂ ਨੇਗੀਆਂ, ਕੋਈ ਮੈਰਿਟ ਦਾ ਉਹ ਨਹੀਂ ਹੈਗਾ। ਪੜ੍ਹਾਉਂਦੇ ਕੀ, ਉਹਨਾਂ ਨੇ ਆਪਦੀ ਬਿਜਲੀ ਨਹੀਂ ਫੂਕਣੀ ਜੀ, ਉਹਨਾਂ ਨੇ ਆਪਦਾ ਟੀਚਰ ਨਹੀਂ ਰੱਖਣਾ ਜੀ, ਕੁਛ ਨਹੀਂ ਕਰਨਾ। ਤਾਂ ਪ੍ਰਾਈਵੇਟ ਜਿਹੜੀਆਂ ਦੁਕਾਨਾਂ ਜਿੰਨੀਆਂ ਨੇ, ਹੁਣ ਰਾਤ ਬਾਰਾ ਬਣਾਤੀ ਜਾਂ ਇੱਕ ਹੋਰ ਜਿਹੜੀ ਹੁਸ਼ਿਆਰਪੁਰ ਖੋਲ੍ਹੀ ਉਹ ਬਣਨੀ ਹੈਗੀ, ਉਹ ਖੋਲ੍ਹੀ ਜਾਂਦਾ ਗਾ, ਸਰਕਾਰੀ ਤਾਂ ਨਹੀਂ ਖੋਲ੍ਹ ਰਿਹਾ। ਹੁਣ ਮੰਨ ਲਓ ਜੇ ਮਹਿੰਦਰਾ ਕਾਲਜ ਨੂੰ ਯੂਨੀਵਰਸਿਟੀ ਬਣਾਇਆ ਜਾਂਦਾ, ਬਹੁਤ ਪੁਰਾਣੀ ਆ ਨਾ ਮਹਿੰਦਰਾ ਕਾਲਜ, ਬਹੁਤ ਪੁਰਾਣਾ ਕਾਲਜ ਹੈ, ਜੇ ਉਹਨੂੰ ਯੂਨੀਵਰਸਿਟੀ ਬਣਾਇਆ ਜਾਂਦਾ, ਕਿੰਨੇ ਉੱਥੋਂ ਬੱਚੇ PhD ਕਰਦੇ? ਹੁਣ PhD ਕਿੱਥੋਂ ਕਰਨਗੇ ਜੀ? ਉੱਥੋਂ ਕਰਨਗੇ। ਕਾਲਜਾਂ ਦੇ ਵਿੱਚ ਤਾਂ ਟੀਚਰ ਹੀ ਹੈ ਨਹੀਂ PhD ਕਰਾਉਣ ਵਾਲਾ, ਯੂਨੀਵਰਸਿਟੀ ਦੇ ਵਿੱਚ ਭਰਤੀ ਨਹੀਂ ਹੋਈ ਹੈਗੀ, ਉਹਦਾ ਡਿਪਾਰਟਮੈਂਟ ਖਾਲੀ ਹੋਏ ਪਏ ਆ। PhDਆਂ ਕਿੱਥੋਂ ਕਰ ਰਹੇ ਨੇ ਜਵਾਕ? ਸਕਾਲਰ ਕਿੱਥੇ ਜਾ ਰਹੇ ਹੈਗੇ? ਉਹ ਸਾਰੇ ਤੇ ਗੁਰੂ ਕਾਸ਼ੀ, ਚਿਤਕਾਰਾ, ਲਵਲੀ, ਦੇਸ਼ ਭਗਤ, ਹੋਰ ਬਥੇਰੀਆਂ ਯੂਨੀਵਰਸਿਟੀਆਂ ਨੇ ਪ੍ਰਾਈਵੇਟ। ਆਹ ਜਿਹੜੀ punjabi ਯੂਨੀਵਰਸਿਟੀ ਹੈ ਅਸੀਂ ਕੀਤੀ ਆ, ਸਾਡਾ ਜਿਹੜਾ ਖਰਚਾ ਗਾ, ਅਸੀਂ PhD ਕਰ ਰਹੇ ਹਾਂਗੇ, ਸਾਡਾ ਤੁਹਾਡਾ ਖਰਚਾ 60-70 ਹਜ਼ਾਰ ਆਉਂਦਾ ਗਾ, ਤੇ ਉਧਰ ਕਿੰਨਾ ਖਰਚਾ ਆ ਰਿਹਾ ਜੀ? 7 ਲੱਖ, 8 ਲੱਖ ਇੰਨਾ ਖਰਚਾ ਆਉਂਦਾ। ਤਾਂ ਹੁਣ ਜਿਹੜੇ ਇਹ ਵੀ ਹੈ, ਹੁਣ ਇਹਦੇ ਨਾਲ ਫਾਇਦਾ ਕਿਹਨੂੰ ਹੋਊਗਾ? ਭਰਤੀ ਨਾ ਹੋਵੇ, ਹੁਣ ਤੱਕ ਕਿਉਂ ਲਟਕਦੀ ਰਹੀ ਹੈ? ਭਰਤੀ ਨਾ ਹੋਵੇ, ਕਿਹਨੂੰ ਫਾਇਦਾ ਜੀ? ਸਰਕਾਰੀ ਕਾਲਜਾਂ ਨੂੰ ਤਾਂ ਕੋਈ ਫਾਇਦਾ ਨਹੀਂ, ਗੈਸਟ ਫੈਕਲਟੀ ਨੂੰ ਕੀ ਫਾਇਦਾ ਇਹਦੇ ਨਾਲ? ਕੋਈ ਫਾਇਦਾ ਨਹੀਂ ਹੈਗਾ। ਫਾਇਦਾ ਕਿਹਨੂੰ ਆ? ਜਵਾਕਾਂ ਦਾ ਮਾੜਾ ਹਾਲ ਹੋਣੀ ਆ ਨਾ, ਓਬਵੀਅਸਲੀ ਸਟੂਡੈਂਟ ਕਿੱਥੇ ਜਾਂਦੇ ਹੈਗੇ? ਪ੍ਰਾਈਵੇਟ 'ਚ। ਤਾਂ ਹੁਣ ਇੱਕ ਹੋਰ ਹੈ ਛੋਟੀ ਜਿਹੀ ਗੱਲ, ਹਿਮਾਚਲ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਮੁਕਾਬਲਤਨ ਜਿੰਨੇ ਕਾਲਜ punjab 'ਚ ਹੋਣੇ ਚਾਹੀਦੇ ਆ ਨਾ, ਜਿੰਨੀ ਹਿਮਾਚਲ ਦੀ ਗਿਣਤੀ ਆ ਆਪਣੇ ਮੁਕਾਬਲਤਨ ਉਹਨਾਂ ਦੇ ਵਿੱਚ ਕਾਲਜ ਵੱਧ ਨੇ, ਹਰਿਆਣੇ 'ਚ ਵੱਧ ਨੇਗੇ। ਆਪਣੇ ਤਾਂ 64 ਕਾਲਜ ਹੈ, ਹੁਣ ਨਵੇਂ ਖੋਲ੍ਹੇ ਸੀ, ਇਹਨੇ ਤਾਂ ਕੋਈ ਵੀ ਨਹੀਂ ਖੋਲ੍ਹਿਆ, ਇਹਨੇ ਇੱਕ ਵੀ ਮੈਡੀਕਲ ਨਹੀਂ ਖੋਲ੍ਹਿਆ ਹੈਗਾ। ਕਿਹੜੇ ਕੀ ਖੋਲ੍ਹਿਆ ਕੀ ਇਹਨੇ? ਕੁਛ ਨਹੀਂ, ਕੋਈ ਭਰਤੀ ਨਹੀਂ ਕਰੀ ਹੈਗੀ। ਇਹਦਾ ਸਿਰਫ ਦਿਖਾ ਰਿਹਾ ਹੈਗਾ, ਫਾਇਦਾ ਉਹਨਾਂ ਨੂੰ ਦੇ ਰਿਹਾ ਹੈਗਾ।
ਬਈ ਇੱਕ ਮੈਂ ਨਾ ਥੋੜ੍ਹਾ ਜਿਹਾ ਤੁਹਾਡੇ ਤੋਂ ਇਹ ਸਮਝਣਾ ਚਾਹੁੰਦਾ, ਤੁਹਾਡਾ ਕਾਫੀ ਲੰਬਾ ਸੰਘਰਸ਼ ਵੀ ਹੈ। ਇੱਕ ਤਾਂ ਚਲੋ ਭਰਤੀ ਦਾ ਤੁਸੀਂ ਦੱਸਿਆ ਵੀ ਬਹੁਤ ਟਾਈਮ ਬਾਅਦ ਆਈ ਸੀਗੀ, ਪਰ ਉਸ ਤੋਂ ਬਾਅਦ ਵੀ ਜਿਹੜਾ ਤੁਹਾਡਾ ਆਪਦਾ ਸਫ਼ਰ ਹੈ ਇਸ 1158 ਫਰੰਟ ਦੇ ਨਾਲ ਵੀ, ਤੇ ਜਿਹੜਾ ਮੈਂ ਤੁਹਾਡੇ ਤੋਂ ਥੋੜ੍ਹਾ ਨਿੱਜੀ ਸਮਝਣਾ ਚਾਹੁੰਦਾ ਤੁਸੀਂ, ਕਿਉਂਕਿ ਬੰਦੇ ਨੂੰ ਕਿੰਨਾ ਮੁਸ਼ਕਿਲ ਹੋ ਜਾਂਦਾ ਹੈਗਾ ਤੇ ਘਰੇ ਵੀ ਸਾਰਾ, ਕਿਉਂਕਿ ਜਿਵੇਂ ਵੀ ਹੈ ਖਰਚਾ ਪਾਣੀ ਤਾਂ ਕੱਢਣਾ ਹੁੰਦਾ, ਉਹ ਤੁਸੀਂ ਆਪਦਾ ਜਾਂ ਤੁਹਾਡੇ ਨਾਲ ਦਿਆਂ ਦਾ ਮੈਂ ਥੋੜ੍ਹਾ ਪੱਖ ਸਮਝਣਾ ਚਾਹੁੰਦਾ ਉਹ ਵਾਲਾ।
ਹੁਣ ਤੁਸੀਂ ਇਹ ਦੇਖੋ ਜੀ, ਪੱਖ ਇਹ ਹੈ ਜਿੰਨੇ 1158 ਜੀ ਭਰਤੀ ਹੋਈ, ਠੀਕ ਹੈ ਜੀ, ਤਨਖਾਹ ਮਿਲਣ ਲੱਗੀ ਸਾਰਿਆਂ ਨੂੰ, ਕਿਸੇ ਨੂੰ ਆਸ ਨਹੀਂ ਸੀ ਵੀ ਇਹ ਹਾਲ ਹੋਣਾਗਾ ਇਸ ਭਰਤੀ ਦਾ। ਸਾਨੂੰ ਸੀ ਪੋਜ਼ਿਟਿਵ ਆਊਗਾ, ਠੀਕ ਹੈ, ਕਿਉਂਕਿ ਵਕੀਲ ਕੀਤੇ ਸੀਗੇ, ਇਸ ਤੇ ਪੈਸੇ ਦਿੱਤੇ ਸੀਗੇ, ਸਟੇਟ ਉਵੇਂ ਨਹੀਂ ਲੜੀ, ਠੀਕ ਹੈ, ਫਿਰ ਵੀ ਉਹ ਲੱਗਦਾ ਸੀਗਾ ਵੀ ਭਰਤੀ ਹੋਊ। ਉਹ ਤਾਂ ਹੁਣ ਉਹਦੇ ਨਾਲ
ਹਾਂ ਬਈ, ਇੱਕ ਥੋੜ੍ਹਾ ਮੈਨੂੰ ਸਪਸ਼ਟ ਕਰਿਓ ਵੀ ਵਕੀਲਾਂ ਨੂੰ ਪੈਸੇ ਤੁਸੀਂ ਆਪ ਆਪਦੇ ਵੱਲੋਂ ਪੇ ਕੀਤੇ?
ਜਿੰਨੇ ਵਕੀਲ ਆ ਸਾਡੇ, ਠੀਕ ਹੈ ਜੀ, ਸਟੇਟ ਨੇ ਤਾਂ ਚਲੋ ਪਤਾ ਨਹੀਂ ਦਿੱਤੇ ਆ ਆਪਦੇ ਵਕੀਲ ਨੂੰ, ਉਹ ਤਾਂ ਚਲੋ ਵੱਖਰੀ ਗੱਲ, ਉਹ ਤਾਂ ਸਟੇਟ ਦਾ ਵਕੀਲ ਹੁੰਦਾ ਆਪਦਾ।
ਹਾਂਜੀ।
ਜਿਹੜੇ ਸਾਡੇ ਵਕੀਲ ਸੀਗੇ, ਅਸੀਂ 3-4 ਵਕੀਲ ਕਰੇ ਸੀਗੇ, ਇੱਕ ਇੱਕ ਹੀਅਰਿੰਗ ਦਾ 20-20 ਲੱਖ ਰੁਪਇਆ ਜਾਂਦਾ ਰਿਹਾ। ਮੰਨ ਲਓ ਤੁਸੀਂ ਮੰਨ ਲਓ ਵੀ ਸਾਡੀਆਂ 10 ਕੁ ਹੀਅਰਿੰਗਾਂ ਹੋਈਆਂ ਨੇ ਕਿ ਪੈਸੇ ਲਾ ਲਓ ਕਿੰਨੇ ਕੁ ਬਣਦੇ ਹੈਗੇ, ਇੰਨਾ ਪੈਸਾ ਲੱਗਿਆਗਾ ਇਸ ਭਰਤੀ ਦੇ ਉੱਤੇ। ਸਾਡਾ ਜਿੰਨੀ ਸਾਡੀ ਤਨਖਾਹ ਆਉਂਦੀ ਸੀ ਉਹਨੂੰ ਵਕੀਲਾਂ ਨੂੰ ਵੀ ਦੇ ਦਿੰਦੇ ਸੀ, ਸਾਡੇ ਤਾਂ ਵਕੀਲਾਂ ਵੱਲ ਨੂੰ ਜਾਈ ਜਾਂਦੇ ਸੀਗੇ ਪੈਸੇ, ਠੀਕ ਹੈ। ਸਾਡੇ ਹੋਰ ਖਰਚੇ, ਹੁਣ ਮੰਨ ਲਓ ਆਹ ਧਰਨਾ ਲਾਇਆ, ਤੁਹਾਨੂੰ ਕੀ ਲੱਗਦਾ ਵੀ ਕਿੱਥੋਂ ਆਇਆ? ਅਸੀਂ ਕਿਸ ਤੋਂ ਮੰਗ ਕੇ ਤਾਂ ਨਹੀਂ ਲੈ ਕੇ ਆਏ, ਇਹਦਾ ਵੀ ਤਾਂ ਖਰਚ ਹੋਇਆ। ਹੁਣ ਕੱਲ੍ਹ ਨੂੰ ਜਦੋਂ ਰਿਵਿਊ ਪਟੀਸ਼ਨ ਵੀ ਪਾਵਾਂਗੇ, ਉੱਥੇ ਵੀ ਤਾਂ ਪੈਸੇ ਦੇਣੇ ਪੈਣਗੇ। ਹੁਣ ਜਿਹੜਾ ਉਹ ਵਕੀਲ ਸੀਗਾ ਉਦੋਂ ਉਹ 15 'ਚ ਸੀਗਾ, ਹੁਣ ਉਹਨੇ 30 'ਚ ਹੋਣਾਗਾ। ਹੁਣ ਜਦੋਂ ਹੋਊਗਾ ਪੈਸੇ ਤਾਂ ਲੱਗਣਗੇ ਨਾ, ਹੁਣ ਉਹ ਪੈਸੇ ਕਿੱਥੋਂ ਆਉਣਗੇ? ਸਰਕਾਰ ਥੋੜ੍ਹਾ ਦੇਊਗੀ ਸਾਨੂੰ, ਸਾਨੂੰ ਆਪਦੇ ਪਾਸੋਂ ਹੀ ਦੇਣੇ ਪੈਣੇ ਹੈਗੇ। ਹੁਣ ਜਿਹੜੀ ਤੁਸੀਂ ਸਮਝਣ ਦੀ ਗੱਲ ਕਰ ਰਹੇ ਹੋ, ਜਿਹੜਾ
ਨਹੀਂ, ਫਿਰ ਮੈਂ ਸਿਰਫ ਇਹ ਸਮਝਣਾ ਚਾਹੁੰਦਾ, ਤੁਸੀਂ ਕਿਹਾ ਵੀ ਪਰ ਫਿਰ ਸਿੱਖਿਆ ਮੰਤਰੀ ਕਿਹੜੇ ਹਿਸਾਬ ਨਾਲ ਕਹਿ ਰਹੇ ਸੀ ਕਿ ਇਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ ਕਿ?
ਉਹ ਤਾਂ ਸਿਰਫ ਇੰਨਾ ਹੈਗਾ ਨਾ ਵੀ ਉਹ ਚੱਲ ਗਏ ਬਸ, ਉਹ ਗਏ ਨਹੀਂ, ਲੈ ਕੇ ਗਏ ਉਹਨਾਂ ਨੂੰ ਅਸੀਂ ਲੈ ਕੇ। ਹੁਣ ਮੰਨ ਲਓ ਹੁਣ ਜਾ ਨਹੀਂ ਰਹੇ ਨਾ, ਇਹੀ ਸਿਚੁਏਸ਼ਨ ਉਦੋਂ ਸੀ ਜਦੋਂ ਫਸਟ ਬੈਂਚ ਤੇ ਸੀ, ਫਸਟ ਬੈਂਚ ਤੇ ਹਾਰੇ ਕਿਉਂ? ਕਿਉਂਕਿ ਇਹਨਾਂ ਨੇ ਜ਼ੋਰ ਨਹੀਂ ਲਾਇਆ। ਅਸੀਂ ਪ੍ਰੋਟੈਸਟ ਕਰਨ ਲੱਗੇ, ਫੇਰ ਇਹਨਾਂ ਨੂੰ ਸੈਕਿੰਡ ਬੈਂਚ ਤੇ ਜਦੋਂ ਅਸੀਂ ਪ੍ਰੋਟੈਸਟ ਕੀਤੇ, ਸਾਡੇ ਪ੍ਰੋਟੈਸਟਾਂ ਕਰਕੇ ਹੀ ਆ ਜ਼ੋਰ ਬਣਿਆ, ਫੇਰ ਇਹ ਡਬਲ ਬੈਂਚ ਤੇ ਗਏ ਆ ਉਹਦੇ ਵਾਸਤੇ ਵੀ ਡਬਲ ਬੈਂਚ ਤੇ ਅਸੀਂ ਉਹ ਕਰਨਾਗਾ, ਫਾਈਲ ਕਰਨਾਗਾ, ਪਟੀਸ਼ਨ ਬਣਨਾਗਾ। ਫੇਰ ਲੜੇ ਸਾਡੇ ਉਹਦੇ ਨਾਲ, ਆਪ ਥੋੜਾ ਲੜੇ ਆ। ਜੇ ਲੜਨਾ ਹੁੰਦਾ ਹੁਣ ਕਹਿ ਦਿੰਦਾ ਨਾ, ਹੁਣ ਵੀ ਕਹਿ ਦਿੰਦਾ ਵੀ ਸਾਡੀ ਭਰਤੀ ਹੈ ਜੀ, ਮੇਰੇ ਇਹ EMPLOYE ਨੇ, ਮੈਂ ਲੜੂੰਗਾ। ਕਿਹਾ ਨਹੀਂ ਨਾ, ਕੁਛ ਨਹੀਂ ਕਿਹਾ। ਤਾਂ ਜਿੰਨੇ ਵਾਰ ਵੀ ਅਸੀਂ ਇਹ ਗਏ ਨੇ ਨਾ ਕੋਰਟ, ਅਸੀਂ ਲੈ ਕੇ ਗਏ ਆਂਗੇ ਇਹਨਾਂ ਨੂੰ, ਆਪਦੀ ਮਨਸ਼ਾ ਨਾਲ ਨਹੀਂ ਗਏ। ਜਿੰਨੇ ਸਰਕਾਰੀ ਦਫ਼ਤਰ ਨੇਗੇ, ਅਸੀਂ DPI ਬੈਠੇ ਰਹੇ ਕਾਫੀ ਦਿਨ, ਉੱਥੇ ਵੀ ਧਰਨਾ ਲਾਇਆ ਸੀ ਜਦੋਂ ਅਸੀਂ ਜੁਆਇਨ ਕੀਤਾਗਾ। ਉੱਥੇ ਦੇ ਜਿੰਨਾ ਅਫਸਰਸ਼ਾਹੀ ਆ ਜਾਂ ਹੋਰ ਮਹਿਕਮੇ ਦੇ ਵਿੱਚ ਬੰਦੇ ਸੀਗੇ, ਉਹ ਇਹੀ ਕਹਿੰਦੇ ਸੀ ਵੀ ਇਹ ਤਾਂ ਤੁਸੀਂ ਲੈ ਕੇ ਆਏ ਹੋ ਭਰਤੀ, ਇਹ ਨਹੀਂ ਕਰਨਾ ਚਾਹੁੰਦੇ ਸੀ, ਇਹਨਾਂ ਨੂੰ ਕੋਈ ਇੰਟਰਸਟ ਨਹੀਂ ਹੈਗਾ ਇਸ ਭਰਤੀ 'ਚ। ਤਾਂ ਹੀ ਤਾਂ ਇਹ ਹੁੰਦਾ ਨਾ ਦੋ ਬੇੜੀਆਂ 'ਚ ਹੈ, ਕਦੇ ਐਂ ਹੋ ਜਾਂਦਾ, ਕਦੇ ਐਂ ਹੋ ਜਾਂਦਾ।